ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Nirpakh Talk. ਸਾਡਾ ਇੱਕ ਖਾਸ ਪ੍ਰੋਗਰਾਮ ਹੈ ਜਿਸ ਦੇ ਵਿੱਚ ਵੱਖ-ਵੱਖ ਜਿਹੜੀਆਂ ਵੱਡੀਆਂ ਖਬਰਾਂ ਨੇ ਉਸ ਤੇ ਅਸੀਂ ਚਰਚਾ ਕਰਦੇ ਹਾਂ ਔਰ ਇਸ ਤੇ ਵਿਸ਼ਲੇਸ਼ਣ ਕਰਨ ਲਈ ਸਾਡੇ ਨਾਲ ਖਾਸ ਤੌਰ ਤੇ ਜੁੜਦੇ ਆ ਜਗਸੀਰ ਸਿੰਘ ਜੀ ਸੰਧੂ। ਸੰਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸੰਧੂ ਸਾਹਿਬ, ਅੱਜ ਦੀਆਂ ਬਹੁਤ ਅਹਿਮ ਖਬਰਾਂ ਨੇ। ਇੱਕ ਤਾਂ ਪੰਥਕ ਜਿਹੜੀ ਆਪਾਂ ਕੱਲ ਵੀ ਗੱਲ ਕੀਤੀ ਸੀ, ਉਸ ਨੂੰ ਲੈ ਕੇ SGPC ਵੱਲੋਂ ਅੱਜ ਇੱਕ ਜਿਹੜੀ ਆਪਣੀ ਪੱਖ ਰੱਖਿਆ ਗਿਆ ਕਿ ਅਸੀਂ 328 ਸਰੂਪ ਜਿਹੜੇ ਗੁਰੂ ਸਾਹਿਬ ਦੇ ਜਿਹੜੇ ਚੋਰੀ ਹੋਏ ਜਾਂ ਕਿੱਥੇ ਗਏ, ਉਸ ਨੂੰ ਲੈ ਕੇ ਜਿਹੜੀ ਸਿੱਟ ਬਣਾਈ ਹੈ ਸਰਕਾਰ ਵੱਲੋਂ, ਉਸ ਦਾ ਬਿਲਕੁਲ ਵੀ ਸਹਿਯੋਗ ਨਹੀਂ ਕਰਾਂਗੇ। ਅਸੀਂ ਉਸ ਦੇ ਵਿੱਚ ਕੋਈ ਵੀ ਜਵਾਬ ਨਹੀਂ ਦੇਵਾਂਗੇ, ਚਾਹੇ ਸਰਕਾਰ ਨੇ ਪਿਛਲੇ ਦਿਨੀ FIR ਵੀ ਦਰਜ ਕੀਤੀ ਹੈ। ਇਸ ਬਾਰੇ ਗੱਲ ਕਰਨੀ ਹੈ। ਨਾਲ ਦੀ ਨਾਲ ਰਾਜਾ ਵੜਿੰਗ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਹੜੀ ਉਹਨਾਂ ਨੂੰ ਵੰਗਾਰਿਆ, ਉਹਨਾਂ ਨੂੰ ਕਿਹਾ ਕਿ ਜੇਕਰ ਸੁਖਬੀਰ ਸਿੰਘ ਬਾਦਲ ਵਾਕਈ ਹੀ ਉਹਨਾਂ ਨੂੰ ਲੱਗਦਾ ਹੈ ਕਿ ਅਕਾਲੀ ਦਲ ਜਿਹੜਾ ਸਟਰੋਂਗ ਹੋ ਗਿਆ, ਉਹ ਗਿੱਦੜਬਾਹਾ ਤੋਂ ਆ ਕੇ ਚੋਣ ਲੜਨ ਔਰ ਉਹਨਾਂ ਦੇ ਮੁਕਾਬਲੇ ਰਾਜਾ ਵੜਿੰਗ ਖੁਦ ਚੋਣ ਲੜਨਗੇ। ਤੇ ਇਸ ਦੇ ਨਾਲ ਹੀ ਹੋਰ ਵੀ ਅਸੀਂ ਖਬਰਾਂ ਜਿਹੜੀਆਂ ਨੇ ਅੱਜ ਦੇ ਇਸ ਸ਼ੋਅ ਦੇ ਵਿੱਚ ਸਾਡੇ ਡਿਸਕਸ ਕਰਾਂਗੇ। ਪਰ ਸਭ ਤੋਂ ਪਹਿਲਾਂ ਜਿਹੜੀ ਅਹਿਮ ਖਬਰ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਜਿਹੜਾ 328 ਸਰੂਪ ਦਾ ਮਾਮਲਾ ਹੈ, ਇਸ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਬੜਾ ਜਿਹੜੀ ਚਰਚਾ ਚੱਲ ਰਹੀ ਹੈ ਵੱਖ-ਵੱਖ ਥਾਵਾਂ ਦੇ ਉੱਤੇ ਕਿ ਉਸ ਤੋਂ ਬਾਅਦ CM ਮਾਨ ਨੂੰ ਤਲਬ ਵੀ ਪਹਿਲਾਂ ਕੀਤਾ ਗਿਆ ਸੀ, ਅਕਾਲ ਤਖਤ ਸਾਹਿਬ ਬੁਲਾਇਆ ਗਿਆ ਸੀ, ਫਿਰ ਉਹਨਾਂ ਨੂੰ ਕਿਹਾ ਸਕੱਤਰੇਤ 'ਚ ਆ ਜਾਓ, ਫਿਰ ਇਸ ਤਰ੍ਹਾਂ ਦੀ ਆਵਾਜ਼ ਵੀ ਆਈ ਕਿ ਸਕੱਤਰੇਤ 'ਚ ਵੀ ਨਹੀਂ ਉਹ ਜਾ ਸਕਦੇ। ਇਹ ਸਾਰੀ ਜਿਹੜਾ ਤਾਣਾ ਬਾਣਾ ਉਲਝਿਆ ਹੋਇਆ ਹੈ, ਨਾਲ ਦੀ ਨਾਲ CM ਨੂੰ ਬੁਲਾਉਣਾ, ਨਾਲ ਦੀ ਨਾਲ 328 ਸਰੂਪ ਦਾ ਮਾਮਲਾ, ਇਸ ਪੂਰੇ ਮਾਮਲੇ ਨੂੰ ਤੁਸੀਂ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ?
ਹਾਂ ਬਿਲਕੁਲ ਜੀ, ਇਹ ਇੱਕ ਤਰ੍ਹਾਂ ਦੇ ਨਾਲ ਬਹੁਤਾ ਲੱਗਦਾ ਕਿ ਹੁਣ ਇਹ ਰਾਜਨੀਤਿਕ ਰੰਗਤ ਵੀ ਫੜਦਾ ਜਾ ਰਿਹਾ, ਕਿਉਂਕਿ ਚੋਣਾਂ ਦਾ ਸਮਾਂ ਗਾ ਤੇ ਇਹ ਸਾਲ ਹੈ ਜਿਹੜਾ ਬਾਈ ਜੀ ਲੱਗਦਾ ਇਹ ਹੈ ਕਿ ਇਹ ਚੋਣ ਮੁੱਦਾ ਬਣਦਾ ਤੁਰਿਆ ਜਾ ਰਿਹਾ, ਜਿਹੜਾ ਇਹ 328 ਸਰੂਪਾਂ ਵਾਲਾ ਮਾਮਲਾ ਗਾ। ਕਿਉਂਕਿ ਪੰਜਾਬ ਦਾ ਇੱਕ, ਕੱਲ ਵੀ ਮੈਂ ਤੁਹਾਨੂੰ ਦੱਸਿਆ, ਪੰਜਾਬ ਦੀ ਗੱਲ ਹੀ ਵੱਖਰੀ ਹੈ ਕਿ ਪੰਜਾਬ ਦੇ ਜਿਹੜੀ ਲੜਾਈ ਹੈ ਇਹ ਦੂਸਰੇ ਰਾਜਾਂ ਵਰਗੀ ਨਹੀਂ ਹੁੰਦੀ ਹੈਗੀ। ਜਿਹੜੀ ਮਤਲਬ ਇਲੈਕਸ਼ਨ ਹੁੰਦੀ ਹੈ ਪੰਜਾਬ ਦੇ ਵਿੱਚ, ਵਿਧਾਨ ਸਭਾ ਦੀਆਂ ਇਲੈਕਸ਼ਨਾਂ, ਇੱਥੇ ਗਲੀਆਂ ਨਾਲੀਆਂ ਜਾਂ ਵਿਕਾਸ ਵਾਲਾ ਮੁੱਦਾ ਸ਼ਾਇਦ ਨਹੀਂ ਚੱਲਦਾ ਪੰਜਾਬ 'ਚ। ਪੰਜਾਬ 'ਚ ਮੁੱਦੇ ਹੋਰ ਤਰ੍ਹਾਂ ਦੇ ਹੁੰਦੇ ਆ ਜਾਂ ਪੰਥਕ ਮੁੱਦੇ ਵੱਡੇ ਮੁੱਦੇ ਹੁੰਦੇ ਆ ਜਿਹੜੇ ਅਕਸਰ ਹਰ ਚੋਣ ਦੇ ਵਿੱਚ ਹੀ ਇਸ ਤਰ੍ਹਾਂ ਦੇ ਮੁੱਦੇ ਆ ਜਿਹੜੇ ਸਾਹਮਣੇ ਆਉਂਦੇ ਨੇਗੇ ਤੇ ਉਹਨਾਂ ਦੀ ਚੋਣ ਲੜੀ ਜਾਂਦੀ ਹੈਗੀ। ਤੇ ਇਹ ਲੱਗਦਾ ਵੀ ਜਿਹੜੀ ਬਸਾਤ ਵਿਛ ਚੁੱਕੀ ਹੈਗੀ ਤੇ ਇਹਦਾ ਧੁਰਾ ਜਿਹੜਾ ਬਣ ਗਿਆ ਉਹ ਇਹ ਮਾਮਲਾ, ਜਿਹੜੀ ਇਹ FIR ਹੋਈ ਹੈ ਇਸ ਨੂੰ ਲੈ ਕੇ। ਸੋ ਇਹਦੇ ਉੱਤੇ ਹੁਣ ਜਿਹੜਾ ਪਤਾ ਲੱਗਿਆ ਉਹ ਇਹ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਸਿੱਟ ਬਣਾਈ ਗਈ ਹੈ, ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਸਕੱਤਰ ਤੋਂ ਜਿਹੜਾ ਰਿਕਾਰਡ ਮੰਗਿਆ ਸੀ।
ਅੰਮ੍ਰਿਤਸਰ ਪ੍ਰਤਾਪ ਸਿੰਘ ਤੋਂ, ਤੇ ਪ੍ਰਤਾਪ ਸਿੰਘ ਲੈ ਕੇ ਨਹੀਂ ਗਏ ਉਹਨਾਂ ਨੂੰ ਜਦੋਂ ਬੁਲਾਇਆ ਗਿਆ, ਤੇ ਹੁਣ ਉਹਨਾਂ ਨੂੰ ਕਹਿੰਦੇ ਸਮਨਿੰਗ ਕੀਤੀ ਗਈ ਹੈ, ਸ਼ਾਇਦ ਉਹਨਾਂ ਨੂੰ ਮਤਲਬ ਬੁਲਾਇਆ ਜਾ ਰਿਹਾ। ਇਹਦੇ ਨਾਲ ਪਤਾ ਇਹ ਵੀ ਲੱਗਿਆ ਵੀ ਜਿਹੜਾ ਆਪਣਾ ਰਜਿੰਦਰ ਸਿੰਘ ਮਹਿਤਾ ਜਾਂ ਹੋਰ ਵੀ ਕਈ ਨਾਂ ਜਿਹੜੇ ਉਹਦੇ ਵਿੱਚ ਆ ਰਹੇ ਨੇਗੇ, ਉਹ ਸਾਰੇ ਸਿਸਟਮ ਦੇ ਵਿੱਚ ਮਤਲਬ 16 ਬੰਦਿਆਂ ਦੀ ਬਜਾਏ ਵੀ ਜਿਹੜੀ ਇਹ ਜਾਂਚ ਹੈ ਇਹਦੇ ਘੇਰੇ ਦੇ ਵਿੱਚ ਹੋਰ ਵੀ ਲੋਕ ਆ ਜਿਹੜੇ ਉਹ ਆ ਰਹੇ ਨੇਗੇ। ਸੋ ਇਹ ਇੱਕ ਤਰ੍ਹਾਂ ਦੇ ਨਾਲ ਮਾਮਲਾ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਸਲਾ ਇਹ ਹੈ ਕਿ ਉਹ ਚਾਹੁੰਦੇ ਆ ਵੀ ਇਹ ਮਾਮਲਾ 328 ਸਰੂਪਾਂ ਦੀ ਬਜਾਏ ਜਿਹੜਾ ਇਹਨਾਂ ਨੇ ਕਿਹਾ ਵੀ ਅਸੀਂ ਹੁਣ ਸਹਿਯੋਗ ਨਹੀਂ ਕਰਾਂਗੇ, ਇਹ ਭਗਵੰਤ ਮਾਨ ਵਰਸਜ ਸੁਖਬੀਰ ਬਾਦਲ ਬਣਾਇਆ ਜਾਵੇ, ਜਦੋਂ ਕਿ ਇਹ ਮਾਮਲਾ ਜਿਹੜਾ ਹੈਗਾ ਹਾਈ ਕੋਰਟ ਦੇ ਆਦੇਸ਼ਾਂ ਤੇ ਹੋਈ ਵੀ FIR ਆ ਤੇ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਸਰਕਾਰ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਤੇ ਕਰ ਰਹੀ ਹੈਗੀ। ਸੋ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਨਾ ਸਾਥ ਦੇਣਾ ਇਹ ਵੀ ਹੁਣ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸ਼ੰਕਾ ਖੜੀ ਕਰੂਗਾ ਲੋਕਾਂ ਦੇ ਵਿੱਚ। ਜਿੱਥੇ ਹੁਣ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਹਾਂ ਭਗਵੰਤ ਸਿੰਘ ਮਾਨ ਹੋਣਾ ਨੂੰ ਬੁਲਾ ਲਿਆ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ, ਉਹ ਹੁਣ ਲੋਕਾਂ ਦੇ ਵਿੱਚ ਕਿੱਡੀ ਵੱਡੀ ਚਰਚਾ ਖੜੀ ਹੋ ਗਈ ਹੈ ਵੀ ਕੀ ਇੱਕ ਜਿੱਥੇ ਪਹਿਲਾਂ ਇਹ ਕਹਿੰਦੇ ਰਹੇ ਸਾਡੇ ਜਥੇਦਾਰ ਗੜਗੱਜ ਸਾਹਿਬ ਕਿ ਉਹ ਤਾਂ ਭਗਵੰਤ ਮਾਨ ਦੀ ਗੱਲ ਦਾ ਜਵਾਬ ਵੀ ਨਹੀਂ ਦੇਣਗੇ CM ਸਾਹਿਬ ਦੀ ਦਾ, ਕਿ ਉਹ ਤਾਂ ਜੀ ਇੱਕ ਪਤਿਤ ਸਿੱਖ ਨੇਗੇ, ਉਹਨਾਂ ਦੀ ਗੱਲ ਦਾ ਮੈਂ ਕਿਉਂ ਜਵਾਬ ਦੇਵਾਂ, ਤੇ ਹੁਣ ਉਹਨਾਂ ਨੂੰ ਹੀ ਤਲਬ ਕਰ ਲਿਆ। ਤੇ ਲੋਕਾਂ ਦੇ ਵਿੱਚ ਇਹ ਚਰਚਾ ਹੋ ਰਹੀ ਹੈਗੀ ਵੀ ਕੀ ਇਹ ਨਵੀਆਂ ਪਿਰਤਾਂ ਪਾਈਆਂ ਜਾ ਰਹੀਆਂ ਨੇ, ਕੀ ਇੱਕ ਰਾਜਨੀਤਿਕ ਬੰਦੇ ਪਾਰਟੀ ਲਈ ਜਾਂ ਇੱਕ ਰਾਜਨੀਤਿਕ ਧੜੇ ਲਈ ਸਾਰਾ ਕੁਝ ਦਾਅ ਤੇ ਲਾ ਦਿੱਤਾ ਜਾਊਗਾ। ਸੋ ਇਹ ਬਹੁਤ ਕੁਝ ਮਤਲਬ ਇਸ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਉਹ ਲੋਕਾਂ ਦੇ ਵਿੱਚ ਖੜੀਆਂ ਹੋ ਗਈਆਂ ਨੇ ਜੀ। ਇਹਦੇ ਤੇ ਵੀ ਇਹ ਚਰਚਾ ਵੀ ਖੜੀ ਹੋਣੀ ਹੈ, ਜੇ ਸ਼੍ਰੋਮਣੀ ਕਮੇਟੀ ਇਸ ਗੱਲ ਦੇ ਵਿੱਚ ਹੁਣ ਸਹਿਯੋਗ ਨਹੀਂ ਕਰੂਗੀ ਤਾਂ ਇਹ ਵੀ ਇੱਕ ਤਰ੍ਹਾਂ ਦੇ ਨਾਲ ਮੰਨਿਆ ਜਾਊ ਕਿ ਦਰਅਸਲ ਜਿਹੜੀ ਇਹ ਮਾਮਲਾ ਇਹਨੂੰ ਦੱਬਣ ਦੀ ਕੋਸ਼ਿਸ਼ ਹੈ ਉਹ ਸ਼੍ਰੋਮਣੀ ਕਮੇਟੀ ਪਹਿਲਾਂ ਵੀ ਕਰਦੀ ਰਹੀ ਹੈ ਤੇ ਹੁਣ ਵੀ ਕਰ ਰਹੀ ਹੈ ਜੀ।
ਸੰਧੂ ਸਾਹਿਬ, ਪ੍ਰਤਾਪ ਸਿੰਘ ਜਿਹੜੇ ਨੇ SGPC ਦੇ ਸਕੱਤਰ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਮੀਟਿੰਗ ਹੁੰਦੀ ਹੈ ਔਰ ਮੀਟਿੰਗ ਦੇ ਵਿੱਚ ਫੈਸਲਾ ਲਿਆ ਜਾਂਦਾ ਹੈ ਕਿ ਸਰਕਾਰ ਦੀ ਜਾਂ ਸਿੱਟ ਦੀ ਕਿਸੇ ਵੀ ਜਿਹੜੀ ਉਹਨਾਂ ਨੇ ਜੋ ਰਿਕਾਰਡ ਮੰਗਿਆ ਜਾਂ ਫਿਰ ਕੋਈ ਵੀ ਉਸ ਦੇ ਵਿੱਚ ਅਸੀਂ ਦਖਲਅੰਦਾਜ਼ੀ ਨਹੀਂ ਕਰਾਂਗੇ ਔਰ ਨਾ ਹੀ ਕੋਈ ਉਹਨਾਂ ਦੇ ਸਹਿਯੋਗ ਕਰਾਂਗੇ, ਯਾਨੀ ਕਿ ਕਿਸੇ ਵੀ ਤਰ੍ਹਾਂ ਦੀ ਜੇ ਪੁੱਛਗਿੱਛ ਸਾਨੂੰ ਕਰਦੀ ਹੈ ਸਰਕਾਰ ਦੀ ਜਿਹੜੀ ਸਿੱਟ ਬਣਾਈ ਗਈ ਹੈ ਉਸ ਦਾ ਅਸੀਂ ਸਹਿਯੋਗ ਨਹੀਂ ਕਰਾਂਗੇ। ਚਾਹੇ ਪਿਛਲੇ ਦਿਨੀ FIR ਦਰਜ ਹੋਈ ਹੈ, ਉਸ ਤੋਂ ਬਾਅਦ ਕਹਿੰਦੇ ਵੀ ਜਿਹੜੇ ਆਪ ਆਗੂ ਨੇ, ਚਾਹੇ ਉਹਨਾਂ ਦਾ ਜਿਹੜਾ ਇਸ਼ਾਰਾ ਸੀ ਸ਼ਾਇਦ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲ ਸੀਗਾ ਕਿ ਜਿਹੜੇ ਉਹਨਾਂ ਦੇ ਬਿਆਨ ਨੇ ਉਹ ਅਕਾਲ ਤਖਤ ਸਾਹਿਬ ਨੂੰ ਢਾਹ ਲਾ ਰਹੇ ਨੇ, ਕਿਤੇ ਨਾ ਕਿਤੇ ਅਕਾਲ ਤਖਤ ਸਾਹਿਬ ਨੂੰ ਜਿਹੜੀ ਇਹ ਢਾਹ ਲੱਗ ਰਹੀ ਹੈ। ਪਿਛਲੇ ਦਿਨੀ ਜਿਸ ਤਰ੍ਹਾਂ ਦੇ ਬਿਆਨ CM ਸਾਹਿਬ ਦੇ ਕਹਿੰਦੇ ਆਏ ਆ, ਜਿਸ ਦੇ ਵਿੱਚ ਉਹਨਾਂ ਨੇ ਇਹ ਵੀ ਬੋਲਿਆ ਗਿਆ ਕਿ ਗੋਲਕਾਂ ਚੱਕ ਦੋ ਜਾਂ ਫਿਰ ਜੱਸੀ ਵਾਲਾ ਜਿਹੜਾ ਸਿੰਗਰ ਸੀਗੇ ਪੰਜਾਬੀ, ਉਹਨਾਂ ਦਾ ਮਾਮਲਾ ਸੀ ਕਿ ਜਿਹੜਾ ਜਿਹਨੇ ਦਾੜ੍ਹੀ ਕੱਟੀ ਹੋਈ ਹੈ ਜਾਂ ਪਤਿਤ ਸਿੱਖ ਹੈ ਜਿਹੜਾ, ਉਹ ਉਸ ਜਗ੍ਹਾ ਦੇ ਉੱਤੇ ਜਾਂ ਸੰਗਤਾਂ ਨੂੰ ਗੁਰਬਾਣੀ ਨਹੀਂ ਸੁਣਾ ਸਕਦਾ, ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਢਾਹ ਲਾ ਰਹੀਆਂ ਨੇ, ਇਸ ਕਰਕੇ ਅਸੀਂ ਉਸ ਦੀ ਸਿੱਟ ਦਾ ਜਵਾਬ ਜਾਂ ਉਸ ਨੂੰ ਜਿਹੜੇ ਸਹਿਯੋਗ ਨਹੀਂ ਕਰਾਂਗੇ। ਕੀ ਲੱਗਦਾ ਵੀ ਕਿੰਨਾ ਕੁ ਜਾਇਜ਼ ਹੈ ਇਹ ਗੱਲ ਕਰਨੀ? ਉਹ ਇੱਕ ਅਲੱਗ, ਕੱਲ SGPC ਦਾ ਬਿਆਨ ਆਇਆ ਸੀਗਾ ਕਿ ਉਹ ਇੱਕ ਅਲੱਗ ਮੈਟਰ ਹੈ ਔਰ ਇਹ ਇੱਕ ਅਲੱਗ ਮੈਟਰ ਹੈ 328 ਸਰੂਪਾਂ ਵਾਲਾ, ਪਰ ਅੱਜ ਉਹਨਾਂ ਨੇ ਆਪ ਹੀ ਸਾਰਾ ਇਕੱਠਾ ਕਰਤਾ, ਕਹਿੰਦੇ ਵੀ ਇਸੇ ਕਰਕੇ ਅਸੀਂ ਉਹਨਾਂ ਨੂੰ ਸਹਿਯੋਗ ਨਹੀਂ ਦੇਣਾ ਕਿ ਉਹ ਢਾਹ ਲਾ ਰਹੇ ਨੇ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ।
ਦੇਖੋ ਜੀ, ਉਹ ਜਿਹੜਾ ਕੁਝ ਮਤਲਬ ਉਹ ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ ਤੋਂ ਜਿਹੜਾ ਕੁਝ ਕਿਹਾ ਜਾ ਰਿਹਾ, ਉਹ ਵੀ ਇਸ ਕਵਾਇਦ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ। ਉਧਰੋਂ ਵੀ ਤੇ ਇਹੀ ਗੱਲ ਆਈ ਹੈ ਨਾ ਸਾਹਮਣੇ ਨਿਕਲ ਕੇ ਜੀ, ਲੋਕ ਮਤਲਬ ਦੁਨੀਆ ਤਾਂ ਨਹੀਂ ਅਣਜਾਣ ਹੈਗੀ ਜੀ। ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਕੇ ਕਿੰਨਾ ਚਿਰ ਭੰਬਲ ਭੂਸੇ ਪਾਉਣਗੇ? ਇੱਕ ਝੂਠ ਨੂੰ ਲੁਕਾਉਣ ਦੇ ਲਈ 100 ਝੂਠ, 1000 ਝੂਠ, ਲੱਖ ਝੂਠ, ਕਿੰਨਾ ਕਿੱਥੋਂ ਤੱਕ ਜਾਊ ਗੱਲ ਇਹ? ਅਸਲ ਦੇ ਵਿੱਚ ਹੁਣ ਜਿਹੜਾ ਮਾਮਲਾ ਹੈਗਾ ਉਹ ਲੋਕਾਂ ਨੂੰ ਵੀ ਸਮਝ ਆ ਚੁੱਕਿਆ ਹੈਗਾ। ਇਹਦੇ 'ਚ ਹੋਇਆ ਕੀ ਹੈ, ਮਤਲਬ ਹੁਣ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਰ-ਵਾਰ ਇਹੀ ਗੱਲ ਕਰ ਰਹੀ ਹੈ ਵੀ ਉਹ ਦੇਖੋ ਜੀ ਈਸਰ ਸਿੰਘ ਵਾਲੀ ਰਿਪੋਰਟ ਆ, ਉਹ ਸਾਡੀ ਵੈਬਸਾਈਟ ਤੇ ਪਈ ਹੈਗੀ, ਤੇ ਤਾਂ ਮਾਮਲਾ ਤਾਂ ਭੇਟਾ ਦਾ ਸੀਗਾ, ਪੈਸੇ ਦਾ ਸੀਗਾ, ਜਦੋਂ ਕਿ ਪੈਸਿਆਂ ਦਾ ਤਾਂ ਮਾਮਲਾ ਹੀ ਨਹੀਂ ਹੈਗਾ ਜੀ। ਇਹ ਪੈਸੇ ਦੇ ਗਬਨ ਦਾ ਮਾਮਲਾ ਤਾਂ ਸਰੂਪ ਘਟੇ ਨੇ, ਪੈਸੇ ਥੋੜੀ ਘਟੇ ਆ। ਮਤਲਬ ਕਮਾਲ ਦੀ ਗੱਲ ਤਾਂ ਇਹ ਹੈ ਨਾ ਵੀ ਲੋਕ ਇਸ ਗੱਲ ਨੂੰ ਸਮਝਦੇ ਨਹੀਂ ਹੁਣ ਵੀ ਜੇ ਤਾਂ ਪੈਸੇ ਘਟੇ ਹੋਣ ਫਿਰ ਤਾਂ ਮੰਨਿਆ ਵੀ ਭਾਈ ਪੈਸੇ ਉਹ ਖਾ ਗਏ, ਗਬਨ ਕਰ ਗਏ, ਉਹਨਾਂ ਨੇ ਪੈਸੇ ਜਮ੍ਹਾਂ ਨਹੀਂ ਕਰਾਏ ਹੈਗੇ। ਘਟੇ ਪੈਸੇ ਤਾਂ ਨਹੀਂ ਘਟੇ ਹੈ, ਘਟੇ ਤਾਂ ਗੁਰੂ ਮਹਾਰਾਜ ਦੇ ਸਰੂਪ ਨੇਗੇ। ਤੇ ਹੁਣ ਇਹ ਗੱਲ ਮਤਲਬ ਇਹ ਸ਼੍ਰੋਮਣੀ ਕਮੇਟੀ ਮੰਨਣ ਨੂੰ ਤਿਆਰ ਨਹੀਂ ਹੈਗੀ। ਇਹ ਉਲਟਾ ਮਤਲਬ ਜਿਵੇਂ ਕਹਿੰਦੇ ਮੈਂ ਨਾ ਮਾਨੂ ਵਾਲੀ ਗੱਲ ਤੇ ਅੜੇ ਹੋਏ ਨੇਗੇ ਵੀ ਜਿਹੜਾ ਕੁਝ ਅਸੀਂ ਕਹਿੰਦੇ ਆ ਦੁਨੀਆ ਨੂੰ ਉਹੀ ਮੰਨਣਾ ਪਊਗਾ, ਅਸੀਂ ਸੱਚ ਬੋਲ ਰਹੇ ਹੈਗੇ। ਜੇ ਸੱਚ ਬੋਲ ਰਹੇ ਹੋ ਫਿਰ ਸਹਿਯੋਗ ਕਰਨ ਤੋਂ ਕਿਉਂ ਡਰਦੇ ਹੋ? ਹੁਣ ਗੱਲਾਂ ਦੋਨੇ ਨੇ, ਇਹ ਵੀ ਤੇ ਗੱਲ ਲੋਕਾਂ ਦੇ ਵਿੱਚ ਜਾ ਰਹੀ ਹੈ ਵੀ ਜੇ ਤੁਸੀਂ ਸੱਚੇ ਹੋ ਫਿਰ ਭਾਈ ਤੁਸੀਂ ਡਰਦੇ ਕਿਸ ਗੱਲ ਤੋਂ ਹੋ? ਫਿਰ ਸਰਕਾਰ ਇਦਾਂ ਕਿਵੇਂ ਮਤਲਬ ਕੋਈ ਧੱਕਾ ਕਰਕੇ ਜਾਂ ਕੋਈ ਇਸ ਤਰ੍ਹਾਂ ਦਾ ਕਿਵੇਂ ਪਾ ਲੂਗੀ? ਹੁਣ ਦਰਅਸਲ ਦੇਖੋ ਤੁਸੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹੋ ਜਿਹੇ ਹਾਲਾਤਾਂ 'ਚ ਕਦੇ ਵੀ ਨਹੀਂ ਗਈ ਹੈਗੀ ਬਾਈ ਜੀ, ਜਿਹੜਾ ਹਾਲਾਤਾਂ 'ਚ ਹੁਣ ਪਹੁੰਚ ਚੁੱਕੀ ਹੈਗੀ। ਸ਼੍ਰੋਮਣੀ ਕਮੇਟੀ ਨਾਲ ਕੋਈ ਵੀ ਜਥੇਬੰਦੀ ਨਹੀਂ ਅੱਜ ਨਹੀਂ। ਸ਼੍ਰੋਮਣੀ ਕਮੇਟੀ ਦੇ ਮਗਰ ਨਿਹੰਗ ਜਥੇਬੰਦੀਆਂ, ਬਾਬਾ ਬਿਧੀ ਚੰਦ ਵਾਲੇ, ਮਤਲਬ ਹੋਰ ਲਾ ਲਓ ਤੁਸੀਂ ਟਕਸਾਲਾਂ ਹੁੰਦੀਆਂ ਨੇ। ਸ਼੍ਰੋਮਣੀ ਕਮੇਟੀ ਨਾਲ ਕਿੰਨੀਆਂ ਮਤਲਬ ਸੰਸਥਾਵਾਂ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਆ ਨਾਲ ਆ ਕੇ ਖੜ ਜਾਂਦੀਆਂ ਨੇਗੀਆਂ। ਇਸ ਵਾਰ ਤਾਂ ਜਮਾਂ ਸ਼੍ਰੋਮਣੀ ਕਮੇਟੀ ਇਕੱਲੀ ਪੈ ਗਈ ਆ, ਕੋਈ ਵੀ ਹੋਰ ਸੰਸਥਾ ਬੋਲਦੀ।
ਲੋਕ ਜਿਹੜੀਆਂ ਸਾਡੀਆਂ ਜਥੇਬੰਦੀਆਂ ਸਮਝਦੀਆਂ ਵੀ ਇਹ ਰਾਜਨੀਤੀ ਹੋ ਰਹੀ ਹੈ, ਕਿਤੇ ਨਾ ਕਿਤੇ ਸਾਡੇ ਜਥੇਦਾਰ ਸਾਹਿਬ ਨੇ ਜਿਹੜੇ ਉਹਨਾਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਹੈ ਜਾਂ ਵਿਚਾਰਨੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਅਸੀਂ ਪੰਥਕ ਜਿਹੜੀ ਇੱਕ ਅਕਾਲ ਤਖਤ ਸਾਹਿਬ ਦਾ ਸਹਾਰਾ ਲੈ ਕੇ ਇਸ ਤੇ ਰਾਜਨੀਤੀ ਜਿਹੜੀ ਹੋ ਰਹੀ ਹੈ, ਚਾਹੇ ਸਰਕਾਰ ਵੱਲੋਂ ਚਾਹੇ ਆਪਾਂ ਕੁਝ ਜਥੇਦਾਰ ਵੱਲੋਂ ਕਹਿ ਦਈਏ ਕਿ ਵੱਖ-ਵੱਖ ਤਰੀਕੇ ਦੇ ਨਾਲ। ਕੱਲ ਵੀ ਸਰਕਾਰ ਦੇ ਇੱਕ ਮੰਤਰੀ ਉੱਥੇ ਪੇਸ਼ ਹੋਏ ਆ, ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ ਤੇ ਅੱਜ ਹੁਣ CM ਮਾਨ ਨੂੰ ਬੁਲਾਇਆ, ਉਸ ਤੋਂ ਬਾਅਦ ਫਿਰ ਇਹ ਇਸ ਤਰ੍ਹਾਂ ਦੀ ਗੱਲ ਆਉਣੀ। ਹਾਲਾਂਕਿ ਵਡਾਲਾ ਸਾਹਿਬ ਨੇ 5 ਸਾਲ ਲਾਏ ਆ, ਉਹਨਾਂ ਨੇ ਜਿਹੜੀ ਹਾਈ ਕੋਰਟ ਦੇ ਜਿਵੇਂ ਤੁਸੀਂ ਦੱਸਿਆ ਆਰਡਰਾਂ ਤੋਂ ਬਾਅਦ ਹੀ ਜਿਹੜੀ ਹੈ FIR ਦਰਜ ਹੋਈ ਹੈ ਔਰ ਉਸ ਤੋਂ ਬਾਅਦ ਜਿਹੜੀ ਜਾਂਚ ਹੋ ਰਹੀ ਹੈ, ਪਰ ਇਸ ਤੇ ਸਹਿਯੋਗ SGPC ਨਹੀਂ ਕਰ ਰਹੀ ਹੈ। ਇੱਕ ਪਤਾ ਨਹੀਂ ਹੁਣ SGPC ਕਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਕਹਿਣ ਦਾ ਮਤਲਬ ਨਹੀਂ।
ਹਾਂ, ਇਹਦੇ ਤੇ ਨਾ ਬਾਈ ਜੀ ਹੁਣ ਵੱਡੀ ਗੱਲ ਇਹ ਹੋ ਗਈ ਹੈ ਵੀ ਦੇਖੋ SGPC ਮਤਲਬ ਸਹਿਯੋਗ ਕਰਨ ਤੋਂ ਭੱਜ ਰਹੀ ਹੈਗੀ ਤੇ ਦੂਸਰੇ ਪਾਸੇ ਭਗਵੰਤ ਸਿੰਘ ਮਾਨ ਹੋਣਾ ਨੇ ਇਹ ਗੱਲ ਕਹਿਤੀ ਹੈ ਵੀ ਉਹਨਾਂ ਨੂੰ ਰਾਸ਼ਟਰਪਤੀ ਚਾਹੇ ਉਸ ਦਿਨ ਦੇਸ਼ ਦੇ ਆ ਰਹੇ ਆ, ਪਰ ਉਹ ਰਾਸ਼ਟਰਪਤੀ ਦੇ ਨਾਲ ਉਹਨਾਂ ਨੇ ਅਕਾਲ ਤਖਤ ਸਾਹਿਬ ਨੂੰ ਪਹਿਲ ਦੇਤੀ ਵੀ ਅਸੀਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਮੈਂ ਨਤਮਸਤਕ ਹੋ ਜਾਊਂਗਾ, ਚਾਹੇ ਉਸ ਦਿਨ ਰਾਸ਼ਟਰਪਤੀ ਆ ਰਹੇ ਆ। ਉਹਨਾਂ ਨੇ ਤਾਂ ਰਾਸ਼ਟਰਪਤੀ ਦੇ ਨਾਲੋਂ ਵੀ ਮਤਲਬ ਦੇਸ਼ ਦੇ ਰਾਸ਼ਟਰਪਤੀ ਨੂੰ ਪਛਾਣ ਕਰਕੇ ਇੱਕ ਵਾਰ ਆਪਾਂ ਕਹਿ ਸਕਦੇ ਹਾਂ ਵੀ ਅਕਾਲ ਤਖਤ ਸਾਹਿਬ ਨੂੰ ਅੱਗੇ ਰੱਖਿਆ ਹੈਗਾ। ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦੀ ਗੱਲ ਪਹਿਲਾਂ ਕੀਤੀ ਹੈਗੀ ਵੀ ਉਹ ਤੋਂ ਪਹਿਲਾਂ, ਰਾਸ਼ਟਰਪਤੀ ਦੇ ਆਉਣ ਤੋਂ ਪਹਿਲਾਂ, ਚਾਹੇ ਮੇਰਾ ਬਿਜੀ ਸ਼ਡਿਊਲ ਹੈ, ਕਿਉਂਕਿ ਪ੍ਰੋਟੋਕੋਲ ਮੁਤਾਬਕ ਰਾਸ਼ਟਰਪਤੀ ਜਿਹੜੇ ਵੀ ਸੂਬੇ 'ਚ ਜਾਂਦਾ ਉੱਥੋਂ ਦੇ ਮੁੱਖ ਮੰਤਰੀ ਨੂੰ ਉਹਨਾਂ ਦੇ ਨਾਲ ਹਾਜ਼ਰ ਹੋਣਾ ਚਾਹੀਦਾ ਹੈਗਾ ਉਹਨਾਂ ਨੂੰ ਏਅਰਪੋਰਟ ਤੋਂ ਰਿਸੀਵ ਕਰਨ ਦੇ ਲਈ। ਸੋ ਉਹ ਉਸ ਗੱਲ ਨੂੰ ਵੀ ਉਹਨਾਂ ਨੇ ਤਾਂ ਕਹਿੰਦਾ ਵੀ ਮੈਂ ਪਹਿਲਾਂ ਅਕਾਲ ਤਖਤ ਤੇ ਜਾਊਂਗਾ। ਸੋ ਹੁਣ ਇਹ ਮਤਲਬ ਡਿਨਾਈ ਕਰ ਰਿਹਾ। ਇਹ ਇਹਨਾਂ ਗੱਲਾਂ ਦਾ ਲੋਕਾਂ ਦੇ ਵੀ ਅਸਰ ਹੋਣਾ ਨਾ ਵੀ ਕੌਣ ਮਤਲਬ ਮੰਨ ਰਿਹਾ, ਕੌਣ ਕੌਣ ਭੱਜ ਰਿਹਾ ਹੈਗਾ ਜੀ।
ਬਿਲਕੁਲ ਸੰਧੂ ਸਾਹਿਬ, ਆਪਾਂ ਅਗਲੀ ਖਬਰ ਵੱਲ ਵਧਦੇ ਹਾਂ ਕਿ ਇੱਕ ਖਬਰ ਇੱਕ ਤਾਂ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਔਰ ਭਾਜਪਾ ਦਾ ਜਿਹੜਾ ਗੱਠਜੋੜ ਹੋ ਸਕਦਾ ਜਾਂ ਨਹੀਂ ਹੋ ਸਕਦਾ, ਇਸ ਨੂੰ ਲੈ ਕੇ ਇੱਕ ਅੰਮ੍ਰਿਤਸਰ ਦੇ ਵਿੱਚ ਬੋਰਡ ਵੀ ਲਾਇਆ। ਉਹ ਕਿਸਨੇ ਲਾਇਆ ਇਸ ਬਾਰੇ ਅਜੇ ਕੋਈ ਕਹਿੰਦੇ ਉਹਦੇ ਕੋਲ ਅਹੁਦਾ ਨਹੀਂ ਹੈਗਾ ਜਿਸ ਬੰਦੇ ਨੇ ਲਾਏ ਨੇ, ਪਰ ਉਹਨਾਂ ਨੇ ਇੱਕ ਪਾਸੇ BJP Narendra Modi ਦੀ ਫੋਟੋ ਔਰ ਦੂਜੇ ਪਾਸੇ ਸੁਖਬੀਰ ਬਾਦਲ ਦੀ ਫੋਟੋ ਲਾ ਕੇ ਹੋਰਡਿੰਗ ਲੱਗੀ ਹੈ, ਬੜੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਔਰ ਨਾਲ ਦੀ ਨਾਲ ਇੱਕ ਵੱਡਾ ਬਿਆਨ ਹੈ ਜਿਹੜਾ ਰਾਜਾ ਵੜਿੰਗ ਦਾ ਵੀ ਆਉਂਦਾ ਹੈ। ਉਹ ਕਹਿੰਦੇ ਵੀ ਇੱਕ ਪਾਸੇ ਤਾਂ ਸੁਖਬੀਰ ਬਾਦਲ ਕਹਿ ਰਹੇ ਆ ਕਿ ਬੜੀ ਸਟਰੋਂਗ ਹੋ ਗਈ ਹੈ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨਾਂ ਦੇ ਵਿੱਚ, ਹਾਲਾਂਕਿ ਕਹਿੰਦੇ ਵੀ ਸਿਰਫ ਜਿਹੜਾ ਲੰਬੀ ਏਰੀਆ ਜਾਂ ਉਹਨਾਂ ਦਾ ਆਪਦਾ ਏਰੀਆ ਹੈਗਾ ਬਾਦਲ ਕਿਆਂ ਦਾ, ਉਸ ਏਰੀਆ ਨੂੰ ਛੱਡ ਕੇ ਪੂਰੇ ਪੰਜਾਬ ਦੇ ਵਿੱਚ ਬਿਲਕੁਲ ਜ਼ੀਰੋ ਇਹਨਾਂ ਦੀ ਜਿਹੜੀ ਕੰਡੀਸ਼ਨ ਰਹੀ ਹੈ ਔਰ ਵੋਟ ਬੈਂਕ ਵੀ ਜਿਹੜਾ ਘਟਿਆ। ਪਰ ਦੂਜੇ ਪਾਸੇ ਕਹਿੰਦੇ ਤਰਲੋ ਮੱਛੀ ਹੋ ਰਿਹਾ BJP ਨਾਲ ਗੱਠਜੋੜ ਕਰਨ ਦੇ ਲਈ, ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਵੰਗਾਰਿਆ ਕਿ ਜੇਕਰ ਵਾਕਈ ਸੁਖਬੀਰ ਬਾਦਲ ਨੂੰ ਲੱਗਦਾ ਕਿ ਜਿਹੜਾ ਸਟਰੋਂਗ ਹੋ ਗਿਆ ਅਕਾਲੀ ਦਲ, ਉਹ ਗਿੱਦੜਬਾਹਾ ਤੋਂ ਆ ਕੇ ਚੋਣ ਲੜਨ, ਨਾ ਕਿ ਜਲਾਲਾਬਾਦ ਜਾਂ ਹੋਰ ਥਾਵਾਂ ਤੋਂ, ਵੀ ਮੈਂ ਉਹਨਾਂ ਦੇ ਬਰਾਬਰ ਚੋਣ ਲੜੂੰਗਾ। ਕਿਸ ਤਰ੍ਹਾਂ ਨਾਲ ਦੇਖਦੇ ਹੋ, ਕਿਉਂਕਿ ਰਾਜਨੀਤਿਕ ਜਿਹੜੀ ਹੈ ਇਸ ਟਾਈਮ ਪੂਰੀ ਭਖੀ ਹੋਈ ਹੈ, 2027 ਜਿਹੜਾ ਲਾਸਟ ਜਿਹੜਾ ਇਲੈਕਸ਼ਨ ਹੈ ਉਹ ਵੀ ਬਹੁਤ ਨੇੜੇ ਆ ਰਿਹਾ ਔਰ ਸਾਰੀਆਂ ਪਾਰਟੀਆਂ ਨੇ ਜਿਹੜੀ ਆਪਣੀ ਤਿਆਰੀ ਹੁਣ ਤੋਂ ਹੀ ਵਿੱਢਤੀ ਹੈ, ਚਾਹੇ ਉਹ ਬਿਆਨਬਾਜ਼ੀ ਨੂੰ ਲੈ ਕੇ, ਚਾਹੇ ਆਪਣੀਆਂ ਢਾਂਚਾ ਮਜ਼ਬੂਤ ਕਰਨ ਨੂੰ ਲੈ ਕੇ।
ਬਿਲਕੁਲ, ਇਹ ਉਹੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਵੀ ਜਿਹੜਾ ਮਤਲਬ ਇੱਥੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਨਾ ਵੀ ਜਿਹੜੀ ਜੰਗ ਹੈ 2027 ਦੀ, ਉਹ ਭਗਵੰਤ ਮਾਨ ਵਰਸਸ ਸੁਖਬੀਰ ਬਾਦਲ ਨਾ ਬਣ ਜੇ। ਇਹ ਹੁਣ ਅਸਲ ਦੇ ਵਿੱਚ ਆਹ ਮਾਮਲੇ ਤੋਂ ਬਾਅਦ ਕਾਂਗਰਸ ਵੀ ਡਰ ਗਈ ਹੈ। ਉਹ ਹੁਣ ਮਤਲਬ ਰਾਜਾ ਵੜਿੰਗ ਦਾ ਕਹਿਣਾ ਵੀ ਮੇਰੇ ਮੁਕਾਬਲੇ ਆ ਕੇ ਚੋਣ ਲੜ, ਤਾਂ ਕਿ ਆਪਾਂ ਇਸ ਨੂੰ ਗੱਲ ਨੂੰ ਵੀ ਇਸ ਗੱਲ ਨੂੰ ਉਹ ਇਹ ਕਹਿ ਰਹੇ ਨੇ ਕਿ ਆਪਾਂ ਇਹ ਜਿਹੜੀ ਚੋਣ ਹੈ ਤੂੰ ਮੇਰੇ ਮੁਕਾਬਲੇ ਲੜੂਗਾ ਤਾਂ ਸੁਖਬੀਰ ਬਾਦਲ ਵਰਸਸ ਰਾਜਾ ਵੜਿੰਗ ਬਣ ਜੇ, ਵੀ ਕਾਂਗਰਸ ਵਰਸਸ ਰਾਜਾ ਵੜਿੰਗ ਇਹ ਗੱਲ ਆ ਜਿਹੜੀ ਹੋ ਜੇ। ਸੋ ਇਹ ਇਸ ਤਰ੍ਹਾਂ ਦੀ ਮਤਲਬ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈਗੀ ਜੀ।
ਬਿਲਕੁਲ। ਨਾਲ ਦੀ ਨਾਲ ਭਾਜੀ, ਜਿਹੜਾ ਹੋਰਡਿੰਗ ਦੀ ਗੱਲ ਹੈ, ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਗੱਠਜੋੜ ਹੋ ਸਕਦਾ?
ਨਹੀਂ, ਗੱਠਜੋੜ ਵਾਲੀ ਗੱਲ ਤਾਂ ਹੈ ਹੀ ਆ ਨਾ ਬਾਈ ਜੀ, ਇਹਨਾਂ ਦੀ ਗੱਠਜੋੜ ਵਾਲੀ ਗੱਲ ਤਾਂ ਸਿਰੇ ਲੱਗੀ ਵੀ ਹੈਗੀ, ਕਿਉਂਕਿ ਦੇਖੋ ਤੁਸੀਂ 328 ਸਰੂਪਾਂ ਵਾਲੇ ਮਾਮਲੇ ਦੇ ਵਿੱਚ ਨਾ ਤਾਂ ਕਾਂਗਰਸ ਮਤਲਬ ਨਾ ਤਾਂ ਇਹ BJP ਬੋਲ ਰਹੀ ਹੈ, BJP ਦਾ ਕੋਈ ਬੁਲਾਰਾ ਅਜੇ ਤੱਕ ਕੋਈ ਇਹਨਾਂ ਨੇ ਉਸ 328 ਸਰੂਪਾਂ ਵਾਲੇ ਮਾਮਲੇ ਦੇ ਉੱਪਰ ਇੱਕ ਵੀ ਬਿਆਨ ਨਹੀਂ ਆਇਆ ਹੈਗਾ। ਤੇ ਇਹਦਾ ਦਿਸ ਹੀ ਰਿਹਾ ਵੀ ਇਹਨਾਂ ਦਾ ਗੱਠਜੋੜ ਤਾਂ ਅੰਦਰ ਖਾਤੇ ਕਿਤੇ ਨਾ ਕਿਤੇ ਗੱਲ ਚੱਲ ਰਹੀ ਹੈਗੀ, ਇੱਕ ਦੂਸਰੇ ਦੇ ਪੂਰਕ ਬਣੇ ਹੋਏ ਆ, ਤਾਂ ਹੀ BJP ਮਤਲਬ ਇਸ ਮਾਮਲੇ ਦੇ ਉੱਪਰ ਜਮਾਂ ਚੁੱਪੀ ਧਾਰੀ ਹੋਈ ਹੈਗੀ। ਮੈਨੂੰ ਲੱਗਦਾ ਵੀ ਕਿਸੇ ਡਿਬੇਟ ਦੇ ਵਿੱਚ ਵੀ BJP ਦਾ ਬੰਦਾ ਨਹੀਂ ਆ ਰਿਹਾ। ਜੇ ਇਸ ਮਾਮਲੇ ਤੇ ਡਿਬੇਟ ਹੁੰਦੀ ਆ ਬਾਕੀ ਚੈਨਲਾਂ ਤੇ, ਤਾਂ ਉੱਥੇ BJP deny ਕਰ ਰਹੀ ਹੈ, ਆਪਣਾ ਬੰਦਾ ਨਹੀਂ ਭੇਜ ਰਹੀ ਹੈ। ਇਸ ਗੱਲ ਤੇ ਬੋਲਣ ਨੂੰ ਤਿਆਰ ਨਹੀਂ BJP, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਖਿਚੜੀ ਤਾਂ ਪੱਕ ਰਹੀ ਹੈਗੀ। ਸੋ ਹੁਣ ਉਸੇ ਗੱਲ ਨੂੰ ਲੈ ਕੇ ਸ਼ਾਇਦ ਕੋਈ ਬਹੁਤਾ ਤੱਤਾ ਹੋਊ ਜਿਹਨੇ ਬੋਰਡ ਪਹਿਲਾਂ ਬਣਾਤੇ ਆ ਤੇ, ਪਰ ਇਹ ਗੱਲ ਹਜੇ ਮਤਲਬ ਪਰਦੇ ਦੇ ਵਿੱਚ ਹੈ, ਇਹਦੇ ਵਿੱਚ ਕਿਸੇ ਨਾ ਕਿਤੇ ਬਹੁਤ ਸੱਚਾਈ ਹੈ। ਕਹਿੰਦੇ ਹੁੰਦੇ ਆ ਵੀ ਜੇ ਕਿਤੇ ਅੱਗ ਆ ਧੂੰਆਂ ਤਾਂ ਹੀ ਨਿਕਲਦਾ ਜੀ।
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ 2027 ਦਾ ਇਲੈਕਸ਼ਨ ਹੈ, ਪਰ ਨਾਲ ਦੀ ਨਾਲ ਪਿਛਲੇ ਦਿਨੀ ਪੰਜਾਬ ਦੇ ਪ੍ਰਧਾਨ ਜਿਹੜੇ BJP ਦੇ ਨੇ, ਉਹਨਾਂ ਨੇ ਵੀ ਕਿਹਾ, ਕਹਿੰਦੇ ਕਿ ਅਸੀਂ ਇਕੱਲੇ ਚੋਣ ਲੜਾਂਗੇ ਔਰ ਜਿਹੜੀ ਸਾਡੀ BJP party ਹੈ ਇਹ ਅਕਾਲੀ ਦਲ ਨਾਲੋਂ ਕਿਤੇ ਨਾ ਕਿਤੇ ਕਾਫੀ ਸਟਰੋਂਗ ਹੈ, ਵੀ ਯਾਰ ਸਾਡਾ ਵੋਟ ਬੈਂਕ ਜ਼ਿਆਦਾ ਹੈ। ਔਰ ਜਿਵੇਂ ਪਹਿਲਾਂ ਆਪਾਂ ਦੇਖਦੇ ਸੀ ਕਿ ਅਕਾਲੀ ਦਲ ਜ਼ਿਆਦਾ ਸੀਟਾਂ ਤੇ ਲੜਦਾ ਸੀ ਔਰ BJP ਨੂੰ ਬਹੁਤ ਥੋੜ੍ਹੀਆਂ ਸੀਟਾਂ ਦਿੱਤੀਆਂ ਜਾਂਦੀਆਂ ਸੀ। ਕੀ ਲੱਗਦਾ ਜੇ ਗੱਠਜੋੜ ਹੁੰਦਾ ਹੈ ਹੁਣ ਇਸ ਵਾਰ ਇਹਨਾਂ ਨੂੰ ਸੀਟਾਂ ਦੀ ਮੈਨੂੰ ਲੱਗਦਾ ਵੰਡ ਵੀ ਫਿਰ ਉਸ ਨੂੰ ਲੈ ਕੇ ਵੀ ਲੜਾਈ ਹੋ ਸਕਦੀ ਹੈ ਕਿ ਹੁਣ ਤਾਂ ਅਸੀਂ ਬਰਾਬਰ ਦੀ ਪਾਰਟੀ ਆ ਜਾਂ ਅਕਾਲੀ ਦਲ ਤੋਂ ਉੱਪਰ ਦੀ ਹੈਗੇ ਆ।
ਬਿਲਕੁਲ, ਉਹ ਤਾਂ ਹੁਣ ਜੀ ਉਹ ਮਤਲਬ ਐਤਕੀ ਇਸ ਵਾਰ ਲੱਗਦਾ ਵੀ ਜਿਹੜੀ BJP ਆ ਉਹ ਕਦੇ ਵੀ ਮਤਲਬ ਛੋਟੇ ਭਾਈ ਦੇ ਰੂਪ ਦੇ ਵਿੱਚ ਨਹੀਂ ਆਊਗੀ ਹੁਣ। ਉਹਦਾ ਜਿਹੜਾ ਹੈਗਾ ਉਹ ਬਰਾਬਰ ਦੀ ਧਿਰ ਤਾਂ ਬਣੀ ਚੁੱਕੀ ਹੈਗੀ, ਹੋ ਸਕਦਾ ਉਹ ਵੱਧ ਸੀਟਾਂ ਦੀ ਵੀ ਮੰਗ ਕਰਨ ਪੰਜਾਬ ਦੇ ਵਿੱਚ। ਪਰ ਇਹ ਦੇਖਦੇ ਹਾਂ ਹੁਣ ਅਕਾਲੀ ਦਲ ਵੀ ਮਤਲਬ ਇੱਕ ਤਰ੍ਹਾਂ ਦੇ ਨਾਲ ਇਹੋ ਜਿਹੀ ਸਥਿਤੀ 'ਚ ਫਸਿਆ ਹੋਇਆ ਹੈਗਾ ਕਿ ਉਹਨੂੰ ਮੁੜ ਕੇ ਮਤਲਬ ਜ਼ਮੀਨ ਨਹੀਂ ਲੱਭ ਰਹੀ ਹੈਗੀ। ਤੇ ਦੂਜੀ ਗੱਲ, ਮੈਂ ਕੱਲ੍ਹ ਤੁਹਾਡੇ ਨਾਲ ਇੱਕ ਜਾਂਦੇ ਜਾਂਦੇ ਗੱਲ ਕੀਤੀ ਕੱਲ੍ਹ ਵਾਲੇ ਪ੍ਰੋਗਰਾਮ ਦੇ ਵਿੱਚ, ਸ਼ਾਇਦ ਉਹ ਫਤਿਹ ਜੰਗ ਸਿੰਘ ਬਾਜਵਾ ਦਾ ਬਿਆਨ ਆਇਆ ਸੀਗਾ ਕਿ ਅਮਿਤ ਸ਼ਾਹ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਗੱਲ ਕਰ ਸਕਦੇ ਨੇਗੇ। ਸੋ ਉਹ ਵੀ ਲੱਗਦਾ ਵੀ ਕਿਤੇ ਨਾ ਕਿਤੇ ਉਹ ਗੱਠਜੋੜ ਵਾਲੇ ਪਾਸੇ ਤੁਰੂ ਗੱਲ, ਜਾਂ ਫਿਰ BJP ਪੰਥਕ ਵੋਟ ਨੂੰ ਸਿੱਧੇ ਤੌਰ ਤੇ ਨਿਸ਼ਾਨੇ ਤੇ ਲਊਗੀ, ਇਹ ਵੀ ਕਿਤੇ ਨਾ ਕਿਤੇ ਦੇਖਣ ਵਾਲੀ ਗੱਲ ਹੈ ਜੀ।
ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਥਕ ਨੂੰ ਇਕੱਠਾ ਕਰਨ ਦੇ ਲਈ ਜਾਂ ਸਿੱਖਾਂ ਨੂੰ ਜੋੜਨ ਦੇ ਲਈ ਬੰਦੀ ਸਿੰਘਾਂ ਦੇ ਮਾਮਲੇ ਤੇ ਵੀ ਕੋਈ ਨਾ ਕੋਈ ਗੱਲ ਹੋ ਸਕਦੀ ਹੈ? ਹਾਲਾਂਕਿ ਬੰਦੀ ਸਿੰਘਾਂ ਦੇ ਮਾਮਲੇ ਦੇ ਵਿੱਚ ਜਿਹੜਾ ਮੋਹਾਲੀ ਦੇ ਵਿੱਚ ਮੋਰਚਾ ਲੱਗਿਆ ਹੋਇਆ, ਤਕਰੀਬਨ ਉਸ ਨੂੰ 3 ਸਾਲ ਪੂਰੇ ਹੋਣ ਵਾਲੇ ਆ। ਕੱਲ੍ਹ ਸ਼ਾਇਦ ਉਹਨਾਂ ਦੇ 3 ਸਾਲ ਪੂਰੇ ਹੋ ਜਾਣੇ ਆ, ਪਰ ਹਜੇ ਤੱਕ ਕੋਈ ਬਿਆਨ ਜਿਹੜਾ ਸੈਂਟਰ ਦਾ ਸੋਲਿਡ ਜਾਂ ਕਿਸੇ ਬੰਦੇ ਦਾ ਨਹੀਂ ਆਇਆ ਇਸ ਦੇ ਉੱਤੇ। ਜੇ ਕਿਸੇ ਭਾਜਪਾ ਆਗੂ ਨਾਲ ਗੱਲ ਵੀ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਵੀ ਕੋਈ ਜਵਾਬ ਜਾਂ ਇਸ ਤਰ੍ਹਾਂ ਦਾ ਨਹੀਂ ਹੁੰਦਾ ਜਿਸ ਦੇ ਬਿਹਾਫ ਤੇ ਵੀ ਲੱਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੰਦੀ ਸਿੰਘਾਂ ਨੂੰ ਛੱਡਿਆ ਜਾ ਸਕਦਾ, ਜਿਨ੍ਹਾਂ ਨੇ ਪੂਰੀ ਆਪਣੀ ਜ਼ਿੰਦਗੀ ਜੇਲ੍ਹਾਂ ਦੇ ਵਿੱਚ ਕੱਟ ਦਿੱਤੀ ਹੈ।
ਹਾਂ ਬਿਲਕੁਲ ਜੀ, ਇਹ ਗੱਲ ਤੁਹਾਡੀ ਦਰੁਸਤ ਹੈ, ਪਰ ਕਿਤੇ ਨਾ ਕਿਤੇ ਜਿਸ ਤਰ੍ਹਾਂ ਫਤਿਹ ਜੰਗ ਸਿੰਘ ਬਾਜਵਾ ਦਾ ਬਿਆਨ ਕੱਲ੍ਹ ਦਾ ਸੀਗਾ ਵੀ ਉਹ ਜਿਹੜਾ ਅਮਿਤ ਸ਼ਾਹ ਹੁਣੀ ਇੱਥੇ ਕਿਸਾਨ ਰੈਲੀ ਨੂੰ ਸੰਬੋਧਨ ਕਰਨ ਆ ਰਹੇ ਆ, ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਇਸ ਗੱਲ ਦਾ, ਬੰਦੀ ਸਿੰਘਾਂ ਵਾਲੇ ਮਾਮਲੇ ਦਾ। ਚਾਹੇ ਭਾਜਪਾ ਦੇ ਬਹੁਤੇ ਲੀਡਰ ਨਹੀਂ ਬੋਲਣ ਨੂੰ ਤਿਆਰ ਹੈਗੇ, ਪਰ ਕਿਤੇ ਨਾ ਕਿਤੇ ਗੱਲ ਜ਼ਰੂਰ ਹੈਗੀ, ਕਿਉਂਕਿ ਪੰਥਕ ਰਾਜਨੀਤੀ ਨੂੰ ਮਤਲਬ ਸਮਝ ਚੁੱਕੀ ਆ ਇਸ ਵੇਲੇ BJP ਵੀ ਸਮਝਦੀ ਆ ਵੀ ਪੰਥਕ ਰਾਜਨੀਤੀ ਪੰਜਾਬ ਦੇ ਵਿੱਚ ਬਹੁਤ ਅਹਿਮ ਹੈਗੀ। ਪਰ ਇਹ ਐਤਕੀ ਮੈਨੂੰ ਲੱਗਦਾ ਵੀ ਪਿਛਲੀਆਂ ਇਲੈਕਸ਼ਨਾਂ ਨੂੰ, ਮੈਂ ਜਿੰਨੀਆਂ ਕੁ ਇਲੈਕਸ਼ਨਾਂ ਦੇਖਦਾ ਆਇਆਗਾ, ਉਹਨਾਂ ਸਾਰੀਆਂ ਇਲੈਕਸ਼ਨਾਂ ਨੂੰ ਦੇਖਦੇ ਹੋਏ ਇਸ ਵਾਰ ਇਹ ਲੱਗ ਰਿਹਾ ਹੈ ਕਿ ਇਸ ਵਾਰ ਜਿਹੜੀ ਲੜਾਈ ਆ ਉਹ ਪੰਥਕ ਵੋਟ ਤੇ ਹੋਣ ਵਾਲੀ ਹੈਗੀ। ਸਾਰੀਆਂ ਧਿਰਾਂ ਦਾ ਨਿਸ਼ਾਨਾ ਪੰਥਕ ਵੋਟ ਬਣਿਆ ਹੋਇਆ, ਕਿਉਂਕਿ ਪਿਛਲੀਆਂ 2022 ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਦੀ ਸਾਰੀ ਵੋਟ ਉਲਟ ਕੇ ਮਤਲਬ ਆਪਾਂ ਕਹਿੰਦੇ ਹਾਂ ਆਮ ਆਦਮੀ ਪਾਰਟੀ ਵੱਲ ਚਲੀ ਗਈ। ਸੋ ਪੰਥਕ ਵੋਟ ਜਿਹੜੀ ਹਿੱਲੀ ਹੈਗੀ ਇੱਕ ਵਾਰ, ਹੁਣ ਉਹਨੂੰ ਦੁਬਾਰੇ ਕੈਚ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਚਾਰ ਚੁਫੇਰੋਂ ਹੋ ਰਹੀ ਹੈਗੀ। ਸੋ ਹੋ ਸਕਦਾ BJP ਵੀ ਇਹ ਪਹਿਲੀ ਵਾਰ ਹੋ ਰਿਹਾ ਪੰਜਾਬ ਦੇ ਵਿੱਚ, ਨਹੀਂ ਤਾਂ ਪਿਛਲੀ ਵਾਰ ਡੇਰੇ ਵਾਲਿਆਂ ਦੀ ਵੋਟ ਦੇ ਉੱਪਰ ਰਾਜਨੀਤੀ ਹੁੰਦੀ ਰਹਿੰਦੀ ਸੀਗੀ, ਡੇਰਾ ਸਰਸੇ ਵਾਲੇ ਦੀ ਵੋਟ ਤੇ ਰਾਜਨੀਤੀ ਹੁੰਦੀ ਸੀ, ਜਾਂ ਹੋਰ ਡੇਰੇ ਆ ਜਿਹੜੇ ਉਹ ਮਤਲਬ ਹਰ ਚੋਣ ਦੇ ਵਿੱਚ ਉਹ ਇੱਕ ਤਰ੍ਹਾਂ ਦੇ ਨਾਲ ਮੁੱਖ ਧਿਰ ਵਜੋਂ ਉੱਭਰ ਕੇ ਸਾਹਮਣੇ ਆ ਜਾਂਦੇ ਸੀਗੇ। ਇਸ ਵਾਰ ਪਹਿਲੀ ਵਾਰ ਹੋ ਰਿਹਾ ਇਹ ਕਿ ਸਾਰੀਆਂ ਧਿਰਾਂ ਜਿਹੜੀਆਂ ਉਹ ਪੰਥਕ ਰਾਜਨੀਤੀ ਨੂੰ ਟੱਚ ਕਰ ਰਹੀਆਂ ਨੇਗੀਆਂ। ਜੀ
ਬਿਲਕੁਲ ਸੰਧੂ ਸਾਹਿਬ, ਜਿਹੜੀ ਅਗਲੀ ਖਬਰ ਹੈ ਉਸ ਵੱਲ ਇਹ ਜ਼ਿਕਰ ਕਰਦੇ ਹਾਂ ਕਿ ਆਪਾਂ ਜਿਹੜੇ ਜਗਜੀਤ ਸਿੰਘ ਆਪਣੇ ਡੱਲੇਵਾਲ ਸਾਹਿਬ ਨੇ, ਜਿਨ੍ਹਾਂ ਨੇ ਖਨੌਰੀ ਦੇ ਵਿੱਚ ਮੋਰਚਾ ਲਾਇਆ ਔਰ ਬਹੁਤ ਵੱਡੇ ਕਿਸਾਨ ਆਗੂ ਨੇ, ਪਰ ਜਿਹੜੀ ਉਹਨਾਂ ਦੀ ਜਥੇਬੰਦੀ ਆ ਸਿੱਧੂਪੁਰ, ਉਸ ਦੇ ਵਿੱਚ ਖੜਕੀ ਹੈ, ਕਹਿੰਦੇ ਬਗਾਵਤ ਉੱਠੀ ਹੈ। ਉਸ ਨੂੰ ਲੈ ਕੇ ਕਹਿੰਦੇ ਡਿਕਟੇਟਰਸ਼ਿਪ ਵਾਲੀ ਗੱਲ ਕਰਦੇ ਆ, ਡੱਲੇਵਾਲ ਸਾਹਿਬ ਆਪਣੀ ਮਰਜ਼ੀ ਚਲਾਉਂਦੇ ਆ। ਬਹੁਤ ਸਾਰੇ ਜ਼ਿਲ੍ਹਾ ਪ੍ਰਧਾਨ ਨੇ ਜਿਹੜਾ ਉਹਨਾਂ ਨੂੰ ਕੱਢ ਦਿੱਤਾ ਗਿਆ ਵੱਖ-ਵੱਖ ਕਰਕੇ, ਚਾਹੇ ਹੁਣ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਪ੍ਰਧਾਨ ਨੂੰ ਕੱਢਣ ਦੀ ਗੱਲ ਕੀਤੀ ਹੈ, ਉਸ ਨੂੰ ਲੈ ਕੇ ਅੱਜ ਪਟਿਆਲਾ ਦੇ ਵਿੱਚ ਇੱਕ ਵੱਡੀ ਇਕੱਠ ਜਿਹੜਾ ਹੋਇਆ, ਉਸ ਤੋਂ ਬਾਅਦ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਇਹ ਆਪਣੀ ਮਰਜ਼ੀ ਕਰ ਰਹੇ ਨੇ ਔਰ ਬਹੁਤ ਸਾਰੇ ਆਗੂ ਜਿਹੜੇ ਬਹੁਤ ਲੰਬੇ ਸਮੇਂ ਤੋਂ ਜਿਹੜੀ ਕਿਸਾਨ ਜਥੇਬੰਦੀ ਦੇ ਵਿੱਚ ਸੇਵਾ ਕਰ ਰਹੇ ਨੇ ਸਿੱਧੂਪੁਰ ਦੇ ਵਿੱਚ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ। ਵੀ ਕੋਈ ਵੀ ਉਹਨਾਂ ਤੋਂ ਕੋਈ ਵੀ ਗੱਲ ਪੁੱਛਦਾ, ਕੋਈ ਹਿਸਾਬ ਪੁੱਛਦਾ ਤਾਂ ਉਹ ਇਸ ਦਾ ਜਵਾਬ ਦਿੰਦੇ ਆ ਕਿ ਉਹਨੂੰ ਬਾਹਰ ਕੱਢ ਦਿੰਦੇ ਆ। ਕਿਵੇਂ ਦੇਖਦੇ ਹੋ ਤੁਸੀਂ ਕਿ ਬਹੁਤ ਵੱਡੀ ਜਥੇਬੰਦੀ ਹੈ, ਇਹਨਾਂ ਦੇ ਆਪਸ ਦੇ ਵਿੱਚ ਪਾੜ ਪੈ ਗਈ ਹੈ?
ਦੇਖੋ, ਦਿੱਲੀ ਮੋਰਚੇ ਤੋਂ ਬਾਅਦ ਇਹ ਕੁਝ ਸਾਰੀਆਂ ਜਥੇਬੰਦੀਆਂ 'ਚ ਹੀ ਹੋ ਚੁੱਕਿਆ ਹੈਗਾ ਜੀ। ਦਿੱਲੀ ਮੋਰਚੇ ਤੋਂ ਬਾਅਦ ਜੇ ਗੱਲ ਕਰੀਏ ਤਾਂ ਉਸੇ ਦੌਰਾਨ ਹੀ ਜਿਹੜੀ ਡਕੌਂਦਾ ਗਰੁੱਪ ਆ ਉਹ ਦੋ ਹੋ ਗਏ ਸੀਗੇ, ਧਨੇਰ ਵਾਲਾ ਗਰੁੱਪ ਅੱਡ ਹੋ ਗਿਆ, ਉਹਨਾਂ ਦੇ ਵਿੱਚ ਵੀ ਇਹੀ ਕਲੇਸ਼ ਪਿਆ ਵੀ ਉੱਥੋਂ ਪੈਸਾ ਆ ਗਿਆ ਜੀ, ਉਹਨਾਂ ਨੇ ਮਤਲਬ ਉਹ ਕੋਈ ਗੱਡੀ ਲੈ ਲਈ ਹੈਗੀ ਜਿਹੜੀ ਪ੍ਰਧਾਨ ਨੇ ਉੱਥੋਂ ਉਹ ਵਰਤ ਰਿਹਾ ਹੈਗਾ। ਸੋ ਬਹੁਤ ਕੁਝ ਉਦੋਂ ਵੀ ਉੱਠਿਆ ਵੀ ਬੂਟਾ ਸਿੰਘ ਬੁਰਜ ਗਿੱਲ ਗੱਡੀ ਲੈ ਗਿਆ ਜੀ, ਉਹਦੇ ਵਿੱਚੋਂ ਬਹੁਤ ਵੱਡੀ, ਤੇ ਉਹ ਯੂਨੀਅਨ ਦੇ ਇਕੱਠੇ ਪੈਸੇ ਸੀਗੇ, ਉਹ ਹਿਸਾਬ ਨਹੀਂ ਦੇ ਰਿਹਾ, ਉਹਦੇ ਵਿੱਚੋਂ ਵੀ ਟੁੱਟ ਭੱਜ ਹੋਈ ਉਸੇ ਤਰ੍ਹਾਂ ਹੀ। ਇਸੇ ਤਰ੍ਹਾਂ ਉਗਰਾਹਾਂ ਗਰੁੱਪ ਦੇ ਵਿੱਚ ਵੀ ਹੋਈ, ਉਹਦੇ ਵਿੱਚ ਜਸਵਿੰਦਰ ਸਿੰਘ ਲੌਂਗੋਵਾਲ ਜਾਂ ਇੱਧਰਲੇ ਕੁਝ ਬੰਦੇ ਸੀ ਜਿਹੜੇ, ਇਹਨਾਂ ਨੇ ਵੀ ਰੌਲਾ ਰੱਪਾ ਪਾਇਆ, ਇਹ ਵੀ ਅੱਡ ਹੋ ਗਏ, ਅੱਡ ਜਥੇਬੰਦੀ ਬਣ ਗਈ ਇੱਕ ਮਤਲਬ ਇਸ ਏਰੀਏ ਦੀ, ਉਹਦੇ ਵਿੱਚੋਂ ਟੁੱਟ ਕੇ। ਤੇ ਹੁਣ ਡੱਲੇਵਾਲ ਸਾਹਿਬ ਨੇ ਜਿਹੜਾ ਮੋਰਚਾ ਲਾਇਆ ਸੀਗਾ ਖਨੌਰੀ ਬਾਰਡਰ ਤੇ, ਸ਼ੰਭੂ ਮੋਰਚੇ ਵਾਲਾ, ਇਹ ਜਿਹੜਾ ਇਹ ਲੰਮਾ ਸਮਾਂ ਚੱਲਦਾ ਰਿਹਾ।
ਦੇਖੋ ਕਿੰਨਾ ਦਿਨ ਇਹ ਮਤਲਬ ਪਾਤੜਾਂ ਵਾਲਾ ਇੱਧਰ ਮਤਲਬ ਜਿਹੜਾ ਸੀਗਾ ਦੋਨੇ ਦੋ ਪਾਸੇ ਸ਼ਾਇਦ ਇਹਨਾਂ ਨੇ ਬੈਠੇ ਸੀਗੇ ਉਸ ਜਿਹੜੇ ਇਹ ਡੱਲੇਵਾਲ ਗਰੁੱਪ ਤੇ ਜਿਹੜਾ ਉਹ ਦੂਸਰਾ ਇਹਨਾਂ ਦੇ ਨਾਲ ਭੰਬੇਰ ਵਾਲਾ ਗਰੁੱਪ ਹੈ। ਸੋ ਇਹ ਮਾਮਲਾ ਆਖਰ ਦੇ ਵਿੱਚ ਕਿ ਮਤਲਬ ਭੁੱਖ ਹੜਤਾਲ ਰੱਖ ਲਈ ਉਹਨਾਂ ਨੇ, ਕਿੰਨੇ ਦਿਨ ਚੱਲਦੀ ਰਹੀ, ਫਿਰ ਉਹ ਭੁੱਖ ਹੜਤਾਲ ਦਾ ਹਸਰ ਕੀ ਹੋਇਆ, ਤੇ ਉਸੇ ਸਮੇਂ ਤੋਂ ਹੀ ਮਤਲਬ ਸ਼ੱਕੀ ਹੋਣਾ ਸ਼ੁਰੂ ਹੋ ਗਿਆ ਸੀ ਕੰਮ। ਇਹਨਾਂ ਦੀ ਜਥੇਬੰਦੀ 'ਚ ਘੁਸਰ ਮੁਸਰ ਤਾਂ ਉਦੋਂ ਹੀ ਹੋਣੀ ਸ਼ੁਰੂ ਹੋ ਗਈ ਸੀ। ਪਰ ਇਹ ਜਦੋਂ ਮਾਮਲਾ ਇਹ ਹੈ ਵੀ ਜਿਵੇਂ ਗਿਣ ਮਿੱਥ ਕੇ ਆਪ ਮਤਲਬ ਬਾਹਰ ਜਾ ਕੇ ਗ੍ਰਿਫਤਾਰ ਹੋ ਗਏ, ਮਗਰੋਂ ਮੋਰਚਾ ਚੱਕਿਆ ਗਿਆ, ਖੰਡਿਆ ਦਿੱਤਾ ਗਿਆ, ਤੇ ਉਹ ਇਸ ਤਰ੍ਹਾਂ ਦੀ ਸ਼ਾਇਦ ਪਹਿਲਾਂ ਕਦੇ ਵੀ ਨੌਬਤ ਨਹੀਂ ਆਈ ਵੀ ਕੋਈ ਵੀ ਮੋਰਚਾ ਕਿਸਾਨ ਜਥੇਬੰਦੀ ਦਾ ਇਸ ਤਰ੍ਹਾਂ ਉਠਾਇਆ ਗਿਆ ਹੋਵੇ। ਗੱਲਬਾਤ ਨਾਲ ਉਠਾਉਣਾ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਗੱਲ ਤਾਂ ਚੱਲਦੀ ਰਹਿੰਦੀ ਸੀ, ਪਰ ਪਹਿਲੀ ਵਾਰ ਹੋਇਆ ਸ਼ਾਇਦ ਇਹ ਵੀ ਪੁਲਿਸ ਨੇ ਉਹਨਾਂ ਦੇ ਟੈਂਟ ਪੱਟ ਲਏ, ਟਰਾਲੀਆਂ ਤੱਕ ਸਾਰਾ ਕੁਝ ਉੱਥੋਂ ਲੈ ਗਏ ਉਹ, ਜਿਹੜਾ ਬਾਅਦ ਚ ਰੌਲੇ ਰੱਪਾ ਵੀ ਪੈਂਦਾ ਰਿਹਾ। ਸੋ ਉਸ ਸਮੇਂ ਤੇ ਲੱਗਦਾ ਸੀਗਾ ਵੀ ਇਹਨਾਂ ਨੇ ਇਹ ਕੋਈ ਨਾ ਕੋਈ ਇਲੈਕਸ਼ਨ ਦਾ ਸਟੰਟ ਸੀਗਾ ਤੇ ਇਲੈਕਸ਼ਨ ਕਰਕੇ ਇਹ ਮੋਰਚਾ ਲੱਗਿਆ ਰਿਹਾ, ਜਾਂ ਚੋਣਾਂ ਦੇ ਸਮੇਂ ਮੋਰਚਾ ਲਾਉਣਾ ਚਾਹੀਦਾ ਸੀ, ਨਹੀਂ ਲਾਉਣਾ ਚਾਹੀਦਾ ਸੀ। ਇਹ ਰੌਲਾ ਤਾਂ ਹੀ ਸ਼ਾਇਦ ਉਹ ਦੂਸਰੀਆਂ ਜਥੇਬੰਦੀਆਂ ਵੀ ਇਸ ਗੱਲ ਤੋਂ ਕਿਨਾਰਾ ਕਰਦੀਆਂ ਰਹੀਆਂ। ਹਾਲਾਂਕਿ ਉਦੋਂ ਲੋਕ ਮਿਹਣੇ ਮਾਰਦੇ ਰਹੇ ਵੀ ਉਹ ਉੱਥੇ ਬੈਠਾ ਜੀ, ਤੁਸੀਂ ਜਾਂਦੇ ਨਹੀਂ, ਪਰ ਉਹ ਜਦੋਂ ਕਿਉਂਕਿ ਆਪਸ ਵਿੱਚ ਹੀ ਇੱਕ ਦੂਸਰੇ ਨੂੰ ਚੰਗੀ ਤਰ੍ਹਾਂ ਜਾਣਦੇ ਆ, ਨਿਕਲੇ ਤਾਂ ਇੱਕ ਥਾਂ ਹੀ ਹੈ ਸਾਰੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਨੇ, ਇਹ ਇੱਕ ਜਥੇਬੰਦੀ ਤੋਂ ਬਾਅਦ ਤਾਂ ਪਾਟੇ ਨੇਗੇ, ਉਹ ਸਾਰੇ ਇੱਕ ਦੂਸਰੇ ਨੂੰ ਜਾਣਦੇ ਆ ਵੀ ਕੌਣ ਕੀ ਕਰ ਰਿਹਾ ਹੈਗਾ। ਸੋ ਉਹ ਉਦੋਂ ਤੋਂ ਹੀ ਲੱਗ ਰਿਹਾ ਸੀਗਾ ਤੇ ਉਹ ਹੁਣ ਗੱਲ ਹੌਲੀ ਹੌਲੀ ਲਾਵਾ ਜਿਹੜਾ ਉਹ ਮਤਲਬ ਉੱਬਲਦਾ ਉੱਬਲਦਾ ਬਾਹਰ ਆ ਗਿਆ, ਹੁਣ ਉਹ ਸਾਡੇ ਸਾਹਮਣੇ ਆ ਉਹ ਜਿਹੜਾ ਕੁਝ ਹੋ ਰਿਹਾ ਜੀ। ਸੋ ਇਹੀ ਕਾਰਨ ਹੈ ਕਿ ਪੈਸਾ ਹੋ ਗਿਆ ਬਹੁਤਾ ਇਕੱਠਾ ਜੀ। ਸਾਰੀਆਂ ਜਥੇਬੰਦੀਆਂ ਦੀ ਹਾਲਤ ਇਹ ਹੋਈ ਵੀ ਹੈ ਕਿ ਉਸ ਸਮੇਂ ਲੋਕਾਂ ਨੇ ਇਹਨਾਂ ਨੂੰ ਰੱਜ ਕੇ ਫੰਡ ਦਿੱਤੇ, ਜਿੰਨਾ ਚਿਰ ਦਿੱਲੀ ਬੈਠੇ ਰਹੇ ਤਾਂ ਵੀ ਕੋਈ ਤੋਟ ਨਹੀਂ ਆਉਣ ਦਿੱਤੀ, ਲੰਗਰ ਪ੍ਰਸ਼ਾਦਾ ਲੋਕ ਲਈ ਗਏ ਆ। ਜਿਹੜੇ ਫੰਡ ਆਉਂਦੇ ਸੀ ਸ਼ਾਇਦ ਉਹ ਤਾਂ ਮੈਨੂੰ ਲੱਗਦਾ ਅਣਵਰਤੇ ਹੀ ਰਹਿ ਗਏ, ਉਹ ਤਾਂ ਬਾਅਦ ਦੇ ਵਿੱਚ ਪਤਾ ਨਹੀਂ ਕਿੱਥੇ ਹੋਣਗੇ ਹੁਣ, ਕਿਉਂਕਿ ਰਾਸ਼ਨ ਦਾ ਪਿੰਡਾਂ 'ਚ ਵੀ ਇੰਨਾ ਜਾਂਦਾ ਸੀਗਾ ਕਿ ਉਹ ਉਹਨਾਂ ਸ਼ਾਇਦ ਉੱਥੇ ਵਰਤਾਇਆ ਵੀ ਨਾ ਜਾਂਦਾ ਹੋਵੇ ਜਿੰਨਾ ਰਾਸ਼ਨ ਪਿੰਡਾਂ ਤੋਂ ਜਾ ਰਿਹਾ ਸੀਗਾ। ਸੋ ਇਹ ਇਸ ਤਰ੍ਹਾਂ ਦਾ ਜਿਹੜਾ ਇਹ ਮਾਹੌਲ ਬਣਿਆ ਹੋਇਆ ਸੀ ਸਾਰਾ, ਉਹ ਜਿਹੜਾ ਅਸਲ ਰੌਲਾ ਉੱਥੇ ਹੀ ਪੈਂਦਾ ਜੀ ਜਿੱਥੇ ਪੈਸਾ ਹੋ ਜਾਂਦਾ ਹੈਗਾ। ਜਦੋਂ ਪੈਸਾ ਇਕੱਠਾ ਹੁੰਦਾ ਤੇ ਫਿਰ ਲਾਲਸਾਵਾਂ ਵੱਧਦੀਆਂ ਨੇਗੀਆਂ, ਲਾਲਸਾਵਾਂ ਵੱਧਦੀਆਂ ਨੇ, ਉਹਨੂੰ ਮਤਲਬ ਵੰਡ ਵੰਡਾਈ ਦਾ ਰੌਲਾ ਪੈਂਦਾ। ਸੋ ਇਹ ਸਾਰੀਆਂ ਜੜ੍ਹਾਂ ਇੱਥੇ ਹੀ ਪਈਆਂ ਨੇ ਜੀ, ਵੀ ਉਹ ਜਿਹੜਾ ਪੈਸਾ ਉਹ ਅਸਲ ਜੇ ਹੁਣ ਤੁਸੀਂ ਕਹਿੰਦੇ ਹੋ ਵੀ ਉਹ ਕਹਿੰਦੇ
ਬਿਲਕੁਲ, ਉਹਨਾਂ ਨੇ ਸ਼ੁਭਕਰਨ ਦੀ ਜਿਹੜੀ ਮੌਤ ਹੋਈ ਸੀਗੀ ਬਾਰਡਰ ਤੇ, ਖਨੌਰੀ ਬਾਰਡਰ ਦੇ ਉੱਤੇ ਗੋਲੀ ਲੱਗ ਕੇ ਹਰਿਆਣਾ ਪੁਲਿਸ ਦੀ, ਉਸਦੀ ਵੀ ਜਿਹੜੀ ਵਜ੍ਹਾ ਹੈ ਜਾਂ ਉਸਦਾ ਜਿਹੜਾ ਜ਼ਿੰਮੇਵਾਰ ਹੈ ਉਹ ਡੱਲੇਵਾਲ ਨੂੰ ਕਿਹਾ ਹੈ, ਔਰ ਡੱਲੇਵਾਲ ਦੀ ਯੂਨੀਅਨ ਦੇ ਹੀ ਨੇ ਜਿਨ੍ਹਾਂ ਨੇ ਆਪਣੀ ਅੱਜ ਪ੍ਰੈਸ ਕਾਨਫਰੰਸ ਕਰਕੇ ਇਹ ਸਾਰਾ ਕੁਝ ਕਿਹਾ, ਆਪਸ ਦੇ ਵਿੱਚ ਬਗਾਵਤ ਹੋਈ ਹੈ ਇਹਨਾਂ ਦੀ। ਔਰ ਨਾਲ ਦੀ ਨਾਲ ਕਿਵੇਂ ਦੇਖਦੇ ਹੋ ਕਿ ਇਹ ਕਿਸਾਨ ਯੂਨੀਅਨ ਦਾ ਇੰਨਾ ਵੱਡਾ ਇੱਕ ਵਾਰੀ ਪੰਜਾਬ ਦੇ ਵਿੱਚ ਲੋਕ ਇਹਨਾਂ ਨੂੰ ਬਹੁਤ ਜ਼ਿਆਦਾ ਇੱਜ਼ਤ ਮਾਣ ਦੇਣ ਲੱਗ ਗਏ ਸੀ, ਔਰ ਇਸ ਤਰ੍ਹਾਂ ਲੱਗਦਾ ਸੀ ਕਿ ਸ਼ਾਇਦ ਜਦੋਂ ਆਮ ਆਦਮੀ ਪਾਰਟੀ ਆਈ ਉਸ ਸਮੇਂ ਜਿਹੜੀਆਂ ਕਿਸਾਨ ਯੂਨੀਅਨ ਨੇ ਜਦੋਂ ਦਿੱਲੀ ਧਰਨਾ ਚੱਲਦਾ ਸੀ ਕਿ ਇਹਨਾਂ ਦੀ ਸਰਕਾਰ ਆਊਗੀ, ਪਰ ਕੋਈ ਇਸ ਤਰ੍ਹਾਂ ਦੇ ਕਾਰਨ ਬਣੇ ਕਿ ਇਹਨਾਂ ਨੇ ਇਲੈਕਸ਼ਨ ਵੀ ਲੜਿਆ, ਉਸ ਤੋਂ ਬਾਅਦ ਚਾਹੇ ਆਪਾਂ ਹਰਿਆਣਾ ਦੇ ਚੜੂਨੀ ਦੀ ਗੱਲ ਕਰੀਏ ਜਾਂ ਹੋਰ ਆਗੂਆਂ ਦੀ, ਪਰ ਇਹ ਆਪਸ ਦੇ ਵਿੱਚ, ਹਾਲਾਂਕਿ ਇਹ ਤਾਂ ਗੈਰ ਰਾਜਨੀਤਿਕ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਰਾਜਨੀਤੀ ਦੇ ਵਿੱਚ ਨਹੀਂ ਆਉਂਦੇ, ਪਰ ਇਹ ਸਾਰਾ ਲੋਕਾਂ ਦੇ ਵਿੱਚ ਇਸ ਟਾਈਮ ਉਨੀ ਇੱਜ਼ਤ ਜਾਂ ਓਨਾ ਸਨਮਾਨ ਜਥੇਬੰਦੀਆਂ ਦਾ ਨਹੀਂ ਹੈਗਾ ਜਿੰਨਾ ਉਸ ਟਾਈਮ ਤੇ ਸੀਗਾ। ਕਿਸ ਤਰ੍ਹਾਂ ਨਾਲ ਦੇਖਦੇ ਹੋ ਸਰ?
ਬਿਲਕੁਲ, ਮੈਨੂੰ ਲੱਗਦਾ ਸਰਕਾਰ ਵੀ ਇਹ ਕੁਝ ਚਾਹੁੰਦੀ ਸੀਗੀ ਵੀ ਇਹਨਾਂ ਦੇ ਨਾਲ ਜਿਹੜਾ ਇਹਨਾਂ ਨੂੰ ਇੱਕ ਵਾਰ ਸਮਰਥਨ ਮਿਲਿਆ, ਉਹ ਕਿਸੇ ਤਰੀਕੇ ਦੇ ਨਾਲ ਲੋਕਾਂ ਦਾ ਸਮਰਥਨ ਇਹਨਾਂ ਤੋਂ ਖੁੱਸ ਜਾਵੇ। ਇਹ ਸਰਕਾਰ ਦੇ ਵੀ ਟਰੈਪ ਦੇ ਵਿੱਚ ਆਏ। ਉੱਤੋਂ ਮਤਲਬ ਜਦੋਂ ਉੱਠਣ ਵੇਲੇ ਆ ਉਦੋਂ ਵੀ ਉਸ ਤਰ੍ਹਾਂ ਦੀ ਗੱਲ ਹੈ ਜਿਹੜੀ ਉਹ ਹੁਣ ਤਿੰਨ ਕਾਨੂੰਨਾਂ ਦੀ ਜਿਹੜੀ ਸੀਗੀ ਆਪਣੀ ਵਾਪਸੀ ਦੀ ਮੰਗ, ਉਹ ਮੋਦੀ ਸਾਹਿਬ ਨੇ ਇੱਕ ਬਿਆਨ ਹੀ ਦਿੱਤਾ। ਮੈਨੂੰ ਲੱਗਦਾ ਉਸ ਤੋਂ ਬਾਅਦ ਬੈਠ ਕੇ ਜਥੇਬੰਦੀਆਂ ਨਾਲ ਤਾਂ ਸਰਕਾਰ ਦੀ ਕੋਈ ਗੱਲ ਹੀ ਨਹੀਂ ਹੋਈ। ਉਦੋਂ ਜਥੇਬੰਦੀਆਂ ਦੇ ਆਗੂਆਂ ਨੂੰ ਬਹਾ ਕੇ ਥੋੜ੍ਹੀ ਕੋਈ ਹੋਇਆ ਵੀ ਨਾ ਉਹ ਬਿਜਲੀ ਬਿੱਲ ਤੇ ਗੱਲ ਹੁੰਦੀ ਜਾਂ ਉਹ MSP ਤੇ ਗੱਲ ਹੁੰਦੀ, ਜਿਹੜੀਆਂ ਬਾਕੀ ਦੀਆਂ ਮੰਗਾਂ ਸੀ ਉਹ ਖਤਮ ਹੋ ਗਈਆਂ। ਉਹਨਾਂ ਨੇ ਚੁੱਪ ਕਰਕੇ ਗੁਰਪੁਰਬ ਵਾਲੇ ਦਿਨ ਆ ਕੇ, ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਆ ਕੇ ਉਹਨਾਂ ਨੇ ਮੋਦੀ ਸਾਹਿਬ ਨੇ ਬੋਲਤਾ ਵੀ ਅਸੀਂ ਉਹਨਾਂ ਨੂੰ ਵਾਪਸ ਲੈਂਦੇ ਹਾਂ, ਤੇ ਉਸ ਤੋਂ ਬਾਅਦ ਮਤਲਬ ਉਹ ਜਿਹੜਾ ਅੰਦੋਲਨ ਸੀ ਖਤਮ ਹੋ ਗਿਆ। ਉਹਦੇ ਵਿੱਚ ਹਾਲਾਂਕਿ ਜਦੋਂ ਕੋਈ ਵੀ ਅੰਦੋਲਨ ਹੈ, ਕੋਈ ਵੀ ਮੋਰਚਾ ਲੱਗਦਾ ਗਾ, ਉਦੋਂ ਕੋਈ ਨਾ ਕੋਈ ਬੈਠ ਕੇ ਧਿਰਾਂ ਦੇ ਵਿੱਚ ਆਪਸੀ ਸਮਝੌਤਾ ਹੁੰਦਾ ਗਾ, ਜਿਹਨੂੰ ਕੋਈ ਲਿਖਤੀ ਰੂਪ ਦਿੱਤਾ ਜਾਂਦਾ ਜਾਂ ਕਿਵੇਂ ਵੀ ਹੁੰਦਾ। ਪਰ ਇੱਥੇ ਮੈਨੂੰ ਲੱਗਦਾ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ ਹੈਗਾ। ਤੇ ਉਸ ਤੋਂ ਬਾਅਦ ਆ ਗਈ, ਪਹਿਲਾਂ ਤਾਂ ਉੱਥੇ ਹੀ ਏਕਾ ਨਹੀਂ ਸੀ ਦਿਸਦਾ, ਕਿਉਂਕਿ ਉਗਰਾਹਾਂ ਗਰੁੱਪ ਕਿਸੇ ਅੱਡ ਪਾਸੇ ਬੈਠਾ ਸੀਗਾ ਤੇ ਇਹ ਮਤਲਬ ਬਾਕੀ ਦੇ ਅੱਡ ਪਾਸੇ ਬੈਠੇ ਸੀਗੇ। ਇਹਨਾਂ ਦਾ ਚਾਹੇ ਇੱਕ ਦੂਸਰੇ ਨਾਲ ਤਾਲਮੇਲ ਰਿਹਾ ਉਦੋਂ, ਕਿਉਂਕਿ ਲੋਕਾਂ ਦੀ ਮੰਗ ਸੀਗੀ ਇਹ ਵੀ ਇਕੱਠੇ ਹੋ ਕੇ ਲੜੋ, ਪਰ ਵਖਰੇਵੇਂ ਤਾਂ ਇਹਨਾਂ ਦੇ ਉੱਥੇ ਵੀ ਰਹੇ, ਉਹਦੇ ਵਿੱਚ ਵੀ ਉਸੇ ਤਰ੍ਹਾਂ ਹੀ ਚੱਲਦੇ ਰਹੇ ਆ। ਤੇ ਉਹ ਵਖਰੇਵਿਆਂ ਨੂੰ ਜਿਹੜਾ ਆਪਾਂ ਕਹਿੰਦੇ ਦਿੱਲੀ ਵਾਲੇ ਚੰਗੀ ਤਰ੍ਹਾਂ ਭਾਂਪਦੇ ਸੀਗੇ, ਹੌਲੀ ਹੌਲੀ ਇਹ ਫਿਰ ਮਤਲਬ ਖਿੰਡਦਾ ਖਿੰਡਦਾ ਜਿਹੜਾ ਹੈਗਾ ਉਹ ਪੰਜਾਬ 'ਚ ਆ ਕੇ ਵੀ ਖਿੰਡ ਗਿਆ। ਅਸਲ ਦੇ ਵਿੱਚ ਜਦੋਂ ਚੋਣਾਂ ਲੜੇ ਆ, ਲੋਕਾਂ ਦਾ ਸਮਰਥਨ ਤਾਂ ਉਦੋਂ ਹੀ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਹੁਣ ਸਾਡੇ ਨਾਲ ਰਿਹਾ ਨਹੀਂ ਹੈਗਾ, ਕਿਉਂਕਿ ਮਤਲਬ ਕਿੰਨੇ ਬੰਦੇ ਇਹਨਾਂ ਦੇ ਖੜੇ ਹੋਏ ਸੀਗੇ, ਮੈਨੂੰ ਲੱਗਦਾ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇਗੀਆਂ, ਕੋਈ ਵੀ ਇਸ ਤਰ੍ਹਾਂ ਦਾ ਨਹੀਂ ਸੀਗਾ ਜਿਹੜਾ ਆਪਣੀ ਜ਼ਮਾਨਤ ਬਚਾ ਸਕਿਆ ਹੋਵੇ। ਸੋ ਇਹ ਇਸ ਤਰ੍ਹਾਂ ਦਾ ਮਤਲਬ ਲੋਕਾਂ ਦੇ ਵਿੱਚ ਜਿਹੜਾ ਰੁਝਾਨ ਗਿਆ। ਬਾਕੀ ਫਿਰ ਇਹ ਜਿਹੜੇ ਮਤਲਬ ਇਹਨਾਂ ਦੇ ਲੜਨ ਦੇ ਤਰੀਕੇ ਸੀ, ਉਹ ਵੀ ਸ਼ਾਇਦ ਲੋਕਾਂ ਨੂੰ ਹੁਣ ਪਸੰਦ ਨਹੀਂ ਆਏ ਹੈਗੇ। ਉਹ ਕਦੇ ਹੁੰਦਾ ਇੱਕ ਵਾਰ ਦੋ ਵਾਰ ਸਮਾਂ ਚੱਲ ਜਾਂਦਾ ਵੀ ਤੁਸੀਂ ਧਰਨਾ ਲਾ ਲਓ, ਪਰ ਇਹਨਾਂ ਦਾ ਹੁਣ ਜਿਵੇਂ ਚੱਲ ਪਿਆ ਸੀਗਾ ਵੀ ਜਿੱਥੇ ਮਰਜ਼ੀ ਧਰਨਾ ਲਾ ਦਿਓ, ਪਤਾ ਹੀ ਨਹੀਂ ਹੁੰਦਾ ਵੀ ਕਦੋਂ ਧਰਨਾ ਲੱਗ ਜਾਣਾ, ਕਿਹੜੀ ਸੜਕ ਕਦੋਂ ਬੰਦ ਕਰ ਦੇਣੀ, ਕਿਹਦੇ ਨਿੱਜੀ ਰੌਲਿਆਂ ਦੇ ਵਿੱਚ ਬਹੁਤਾ ਇੰਟਰਸਟ ਲੈਣ ਲੱਗ ਗਏ, ਲੋਕਾਂ ਦੀਆਂ ਦੁਕਾਨਾਂ ਮੂਹਰੇ ਲੋਕਾਂ ਦੇ ਮਤਲਬ ਇਸ ਤਰ੍ਹਾਂ ਦਾ ਚੱਲ ਪਿਆ। ਫਿਰ ਉਹ ਸਾਰਾ ਕੁਝ ਲੋਕਾਂ ਦੇ ਵਿੱਚ ਉਹ ਕਾਰਨ ਬਣਿਆ ਇੱਕ।
ਕਿਤੇ ਨਾ ਕਿਤੇ ਆਮ ਲੋਕ ਜਿਹੜੇ ਪਰੇਸ਼ਾਨ ਹੁੰਦੇ ਰਹੇ, ਉਹਨਾਂ ਨੂੰ ਇਹ ਲੱਗਿਆ ਕਿ ਜਿਹੜੇ ਜਥੇਬੰਦੀਆਂ ਦੇ ਆਗੂ ਨੇ ਸ਼ਾਇਦ ਕਿਤੇ ਵੀ ਬਹਿ ਜਾਂਦੇ ਆ, ਪਰ ਫਿਰ ਵੀ ਜਥੇਬੰਦੀਆਂ ਵੀ ਜ਼ਰੂਰੀ ਹੈ ਸਰਕਾਰ ਦੇ ਉੱਤੇ ਪ੍ਰੈਸ਼ਰ ਕ੍ਰੀਏਟ ਕਰਨ ਦੇ ਲਈ, ਇੱਕ ਵਿਰੋਧੀ ਦਲ ਜਾਂ ਆਪੋਜੀਸ਼ਨ ਹੋਣੀ ਜ਼ਰੂਰੀ ਹੈ।
ਇਹਦਾ ਮਾੜਾ ਦਾ
ਪਰ ਸੰਧੂ ਸਾਹਿਬ, ਅਗਲੀ ਖਬਰ ਆਪਾਂ ਗੱਲ ਕਰਦੇ ਹਾਂ ਕਿ ਸਰਬਜੀਤ ਕੌਰ ਦਾ ਮਾਮਲਾ ਬੜਾ ਭਖਿਆ ਹੋਇਆ ਕੱਲ ਦਾ। ਉਹ ਕਹਿੰਦੇ ਪਹਿਲਾਂ ਕਹਿੰਦੇ ਸੀ ਵਾਪਸ ਆ ਰਹੀ ਹੈ, ਤਾਂ ਉਸ ਤੋਂ ਬਾਅਦ ਉਹ ਜਵਾਬ ਦੇਗੀ, ਕਹਿੰਦੀ ਮੈਂ ਭਾਰਤ ਵਾਪਸ ਨਹੀਂ ਜਾਣਾ, ਪਰ ਪਾਕਿਸਤਾਨ ਦੀ ਜਿਹੜੀ ਸਰਕਾਰ ਆ ਉਹਨੂੰ ਵਾਪਸ ਕਹਿੰਦੀ ਹੈ ਵਾਪਸ ਜਾਓ ਆਪਣੇ ਦੇਸ਼ ਦੇ ਵਿੱਚ, ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਵਾਪਸ ਜਾਓ। ਔਰ ਉਹਨਾਂ ਦਾ ਜਿਹੜਾ ਪਰਿਵਾਰ ਆ ਉਹ ਵੀ ਕੱਲ ਬਾਰਡਰ ਤੇ ਪਹੁੰਚਿਆ ਸੀ, ਉਹਨਾਂ ਦਾ ਵੀ ਇਹੀ ਕਹਿਣਾ, ਸਾਡੇ ਪੱਤਰਕਾਰ ਨੇ ਇੰਟਰਵਿਊ ਕੀਤੀ ਹੈ, ਸਾਡੇ ਚੈਨਲ ਤੇ ਪਈ ਹੈ, ਦਰਸ਼ਕ ਦੇਖ ਸਕਦੇ ਆ। ਉਹ ਉਹਦਾ ਪਰਿਵਾਰ ਵੀ ਕਹਿੰਦਾ ਵੀ ਤੂੰ ਵਾਪਸ ਨਾ ਆਵੀਂ। ਕਿਸ ਤਰ੍ਹਾਂ ਨਾਲ ਦੇਖਦੇ ਹੋ ਵੀ ਇੱਕ ਸਿੱਖਾਂ ਦਾ ਕਹਿ ਸਕਦੇ ਹਾਂ ਪੂਰੀ ਦੁਨੀਆ ਦੇ ਸਾਹਮਣੇ ਸਿਰ ਨੀਵਾਂ ਕਰਨ ਵਾਲੀ ਔਰਤ ਆ ਉਹ, ਜਿਸਨੇ ਪਹਿਲਾਂ ਇੱਕ ਆਪਾਂ ਕਹਿ ਸਕਦੇ ਹਾਂ ਜਿਹੜੇ ਜਥਾ ਗਿਆ ਉਸ ਦਾ ਸਹਾਰਾ ਲੈ ਕੇ ਉੱਥੇ ਜਾਂਦੀ ਹੈ ਔਰ ਉੱਥੇ ਰਹਿ ਜਾਂਦੀ ਹੈ, ਔਰ ਹੁਣ ਵਾਪਸੀ ਦੀਆਂ ਗੱਲਾਂ ਹੋ ਰਹੀਆਂ ਨੇ, ਤੇ ਇਹ ਮਾਮਲੇ ਦੇ ਉੱਤੇ ਥੋੜਾ ਜਿਹਾ ਚਾਨਣ ਪਾ ਦਿਓ ਕਿ ਵਾਪਸ ਆ ਸਕਦੀ ਹੈ ਜਾਂ ਨਹੀਂ ਆ ਸਕਦੀ।
ਉਹਦੀ ਵਾਪਸੀ ਦਾ ਮਤਲਬ ਕਾਰਨ ਤਾਂ ਇਹੀ ਬਣਿਆ ਨਾ ਜੀ, ਜਿਹੜੇ ਮਤਲਬ ਉੱਥੋਂ ਦੇ ਉਹ ਪਾਰਲੀਮੈਂਟ ਦੇ ਵਿੱਚ ਮੈਂਬਰ ਸੀਗੇ, ਸਿੱਖ ਮੈਂਬਰ ਨੇ, ਉਹਨਾਂ ਨੇ ਇਹ ਮਾਮਲਾ ਕੋਰਟ ਦੇ ਵਿੱਚ ਲੈ ਕੇ ਗਏ ਸੀਗੇ ਵੀ ਇਹ ਵੀਜ਼ਾ ਪਾਸਪੋਰਟ ਦੇ ਨਿਯਮਾਂ ਦੀ ਉਲੰਘਣਾ ਹੈਗੀ। ਮਤਲਬ ਉਹ ਇੱਕ ਜਥੇ ਦੇ ਨਾਲ ਆਈ ਹੈ, ਇੱਕ ਧਾਰਮਿਕ ਅਕੀਦਾ ਦੇ ਉੱਪਰ ਮੱਥਾ ਟੇਕਣ ਆਈ ਹੈ। ਜੇ ਉਹ ਇੱਥੇ ਰਹਿ ਜਾਂਦੀ ਆ ਤਾਂ ਫਿਰ ਪਾਕਿਸਤਾਨ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨੂੰ ਵਾਪਸ ਭੇਜਿਆ ਜਾਵੇ। ਜੇ ਉੱਥੇ ਇੱਥੇ ਰਹਿੰਦੀ ਆ ਤਾਂ ਉਹ ਇੱਕ ਤਰ੍ਹਾਂ ਨਾਲ ਉਹ ਜਿਹੜਾ ਵੀਜ਼ਾ ਨਿਯਮਾਂ ਨੇ ਉਹਦੇ ਉਲੰਘਣਾ ਹੈਗੀ। ਸੋ ਹਾਈ ਕੋਰਟ ਦੇ ਮੈਨੂੰ ਲੱਗਦਾ ਹੁਕਮ ਹੈ ਜਿਹਦੇ ਤੇ ਇਹਨੂੰ ਵਾਪਸ ਭੇਜਣ ਦੀ ਜਿਹੜੀ ਗੱਲ ਹੈ ਉਹ ਕੀਤੀ ਗਈ ਹੈਗੀ। ਤੇ ਹੁਣ ਮੈਨੂੰ ਇਹ ਪਤਾ ਲੱਗਿਆ, ਸਾਨੂੰ ਉੜਦੀ ਉੜਦੀ ਗੱਲ ਜਿਹੜੀ ਪਹੁੰਚੀ ਆ, ਜਿੰਨੀ ਕੁ ਖਬਰ ਸਾਡੇ ਕੋਲੇ, ਉਹ ਇਹ ਹੈ ਵੀ ਇਹਨੇ ਵੀ ਆਪਣੇ ਵਕੀਲ ਵਕੂਲ ਰਾਹੀਂ ਇਹ ਗੱਲ ਫੇਰ ਸ਼ਾਇਦ ਸੁਪਰੀਮ ਕੋਰਟ ਦੇ ਵਿੱਚ ਪਾਈ ਹੈ ਕਿ ਮੈਨੂੰ ਉੱਥੇ ਮਾਰ ਦਿੱਤਾ ਜਾਊਗਾ ਕਿਉਂਕਿ ਮੈਂ ਇਸਲਾਮ ਧਰਮ ਜਿਹੜਾ ਕਬੂਲ ਕਰ ਲਿਆ ਗਾ ਤੇ ਮੇਰੀ ਜਾਨ ਨੂੰ ਖਤਰਾ ਹੈਗਾ। ਸ਼ਾਇਦ ਉਸ ਦੇ ਉੱਪਰ ਸੁਣਵਾਈ ਦੇ ਲਈ ਫੇਰ ਦੁਬਾਰੇ ਇਹਨੂੰ ਵਾਪਸ ਲਿਜਾਇਆ ਗਿਆ ਕਿ ਉਹ ਜਿਹੜੀ ਇਹਦਾ ਪੱਖ ਹੈ ਉਹ ਵੀ ਸੁਣਿਆ ਜਾ ਸਕੇ। ਪਰ ਜਿਹੜਾ ਸਰਕਾਰੀ ਤੌਰ ਤੇ ਫੈਸਲਾ ਉਹ ਇਹਨੂੰ ਭੇਜਣ ਦਾ ਹੋ ਚੁੱਕਿਆ ਇੱਕ ਵਾਰ। ਸ਼ਾਇਦ ਇਹ ਹੁਣ ਮੈਨੂੰ ਲੱਗਦਾ ਫੇਰ ਜਿਹੜਾ ਹੈ ਕੋਈ ਅਦਾਲਤੀ ਹੁਕਮ ਕੋਈ ਇਸ ਤਰ੍ਹਾਂ ਦਾ ਹੈ ਵੀ ਉਹ ਜਿਹੜੀ ਸੁਣਵਾਈ ਹੈ ਉਹਦੇ ਤੇ ਵੀ ਸ਼ਾਇਦ ਅਦਾਲਤ ਕੋਈ ਨਾ ਕੋਈ ਸੁਣਵਾਈ ਕਰਨੀ ਚਾਹੁੰਦੀ ਹੈ ਪਾਕਿਸਤਾਨ ਦੀ, ਵੀ ਜਿਹੜਾ ਇਹਦਾ ਪੱਖ ਉਹ ਵੀ ਸੁਣ ਲਿਆ ਜਾਵੇ।
ਪਰ ਸੰਧੂ ਸਾਹਿਬ, ਜੇ ਉਹ ਵਾਪਸ ਸਰਬਜੀਤ ਕੌਰ ਨੂੰ ਵਾਪਸ ਭੇਜਿਆ ਜਾਂਦਾ ਹੈ ਤਾਂ ਮੈਨੂੰ ਲੱਗਦਾ ਉਸ ਦੀ ਤਾਂ ਪੁੱਛਗਿੱਛ ਹੀ ਬਹੁਤ ਵੱਡੇ ਲੈਵਲ ਤੇ ਹੋਊਗੀ, ਚਾਹੇ ਸੈਂਟਰ ਦੀਆਂ ਏਜੰਸੀਜ਼ ਤੋਂ ਜਾਂ ਪੰਜਾਬ ਦੀ ਪੁਲਿਸ ਵੱਲੋਂ, ਕਿ ਕੀ ਉਹਨੇ ਇੰਨੇ ਦਿਨਾਂ ਦੇ ਵਿੱਚ ਉੱਥੇ ਕੀ ਕੀਤਾ, ਕਿਉਂਕਿ ਹਰੇਕ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਦੇਖਿਆ ਜਾਂਦਾ ਹੈ, ਤਾਂ ਉਸ ਦੀਆਂ ਕਾਫੀ ਮੁਸ਼ਕਲਾਂ ਜਿਹੜੀਆਂ ਵੱਧ ਸਕਦੀਆਂ ਜੇ ਉਹ ਭਾਰਤ ਦੇ ਵਿੱਚ ਵਾਪਸ ਆਉਂਦੀ ਹੈ।
ਜੀ। ਬਿਲਕੁਲ ਜੀ, ਉਹ ਤਾਂ ਬਦਲਣਗੀਆਂ ਜੀ। ਦੇਖੋ ਹੁਣ ਇਹ ਉਹਦਾ ਇਹ ਨਹੀਂ, ਇਹ ਵੀ ਆਉਂਦਾ ਵੀ ਉਹਦੇ ਸਰੀਰ 'ਚ ਤਾਂ ਨਹੀਂ ਕੋਈ ਇਸ ਤਰ੍ਹਾਂ ਦੀ ਚੀਜ਼ ਫਿੱਟ ਕਰ ਦਿੱਤੀ ਗਈ, ਜਾਂ ਮਤਲਬ ਉਹ ਕੋਈ ਇਸ ਤਰ੍ਹਾਂ ਦਾ ਉਹਦਾ ਕਿਸੇ ਉੱਥੋਂ ਦੀ ਖੁਫੀਆ ਏਜੰਸੀ ਦੇ ਨਾਲ ਕੋਈ ਤਾਲਮੇਲ ਹੈਗਾ, ਉਹਦੇ ਨਾਲ ਕੋਈ ਪੈਸੇ ਦੀ ਡੀਲ ਹੋਈ ਹੈ, ਉਹਦੇ ਨਾਲ ਕੀ ਹੋਇਆ, ਇਹ ਤਾਂ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਹੁਣ ਮਤਲਬ ਪਾਰਟ ਬਣੂਗਾ। ਇਹ ਵੀ ਪਤਾ ਹੁਣ ਉਹਦੀ ਇਨਵੈਸਟੀਗੇਸ਼ਨ ਦਾ ਇੱਥੋਂ ਤੱਕ ਚੱਲਣੀ ਵੀ ਉਹ ਪਹਿਲਾਂ ਉਹਨਾਂ ਦੇ ਸੰਪਰਕ 'ਚ ਕਿਵੇਂ ਆਈ, ਕਿਉਂਕਿ ਉਹ ਤਾਂ ਉੱਥੇ ਚਲੀ ਗਈ, ਉਸ ਤੋਂ ਬਾਅਦ ਉਹ ਸਾਰਾ ਕੁਝ ਠੱਪ ਹੋ ਗਿਆ। ਹੁਣ ਜਦੋਂ ਆਊ, ਉਹਦੇ ਨੰਬਰ ਨੰਬਰ ਸਾਰੇ ਖੰਗਾਲੇ ਜਾਣਗੇ, ਕਿਹਦੇ ਕਿਹਦੇ ਸੰਪਰਕ 'ਚ ਆਈ, ਕਿੱਥੋਂ ਚੱਲੀ ਗੱਲ ਇਹ, ਕਿੱਥੇ ਤੱਕ ਪਹੁੰਚੀ ਹੈਗੀ। ਤੇ ਸਾਰੀਆਂ ਗੱਲਾਂ ਮਤਲਬ ਉਹ ਤਾਂ ਬਹੁਤ ਲੰਮਾ ਚੌੜਾ ਪ੍ਰੋਸੈਸ ਦੇ ਵਿੱਚੋਂ ਗੁਜ਼ਰਨਾ ਪੈਣਾ ਉਹਨੂੰ। ਹੁਣ ਇੱਥੇ ਆ ਕੇ ਵੀ ਉਹ ਮਤਲਬ ਉਹ ਤੋਂ ਬਾਅਦ ਵੀ ਮੈਨੂੰ ਲੱਗਦਾ ਵੀ ਉਹ ਸੁਰੱਖਿਆ ਏਜੰਸੀਆਂ ਦੀ ਨਜ਼ਰ 'ਚ ਹੀ ਰਹੂਗੀ। ਉਹ ਤੋਂ ਸੁਰੱਖਿਆ ਏਜੰਸੀਆਂ ਦੀ ਨਜ਼ਰ ਹੈ ਜਿਹੜੀ, ਉਹ ਪਾਸੇ ਨਹੀਂ ਜਾਣੀ ਹੈਗੀ। ਜਦੋਂ ਉਹ ਇੱਧਰ ਆ ਗਈ, ਜੇ ਉਹ ਪ੍ਰੋਸੈਸ ਤੋਂ ਨਿਕਲ ਵੀ ਆਊਗੀ ਸਾਰੇ ਤੋਂ, ਤਾਂ ਵੀ ਸ਼ੱਕੀ ਰਹਿਣਾ ਉਹਦਾ ਕਿਰਦਾਰ ਜੀ।
ਬਿਲਕੁਲ ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਹੋ ਔਰ ਸਾਡੇ ਦਰਸ਼ਕਾਂ ਦਾ ਵੀ ਧੰਨਵਾਦ ਜੋ ਸਾਨੂੰ ਇੰਨਾ ਪਿਆਰ ਦਿੰਦੇ ਆ। ਤੁਸੀਂ ਨਿਰਪੱਖ ਪੋਸਟ ਨਾਲ ਬਣੇ ਰਹੋ ਔਰ ਸਾਡੀ ਉਮੀਦ ਕਰਦੇ ਹਾਂ ਅਸੀਂ ਔਰ ਪੂਰੀ ਕਿ ਤੁਸੀਂ ਸਾਡੇ ਨਾਲ ਜੁੜਦੇ ਹੋ ਔਰ ਖਾਸ ਤੌਰ ਤੇ ਸਾਨੂੰ ਇੰਨਾ ਪਿਆਰ ਦਿੰਦੇ ਹੋ। ਜਿਹੜੇ ਵੀ ਦਰਸ਼ਕ ਨੇ ਸਾਡੇ ਹੋਰ ਖਬਰਾਂ ਦੇ ਲਈ ਸਾਡੇ ਨਾਲ ਲਗਾਤਾਰ ਜੁੜੋ, ਜਿਹੜੀ ਵੀ ਅਪਡੇਟ ਆ ਤੁਹਾਡੇ ਤੱਕ ਜ਼ਰੂਰ ਸਾਂਝੀ ਕਰਾਂਗੇ। ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਮਿਹਰਬਾਨੀ ਜੀ।
ਤੁਹਾਡੇ ਦਰਸ਼ਕਾਂ ਦਾ ਵੀ ਧੰਨਵਾਦ। ਸਤਿ ਸ਼੍ਰੀ ਅਕਾਲ।